ਤੇ ਮੈਂ ਹਾਂ ਦਿਲਸ਼ੇਰ। ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਇਸ ਵੇਲੇ ਖਤਰਾ ਜੰਗ ਦਾ ਲਗਾਤਾਰ ਬਣਿਆ ਹੋਇਆ ਹੈ। ਤਨਾਤਨੀ ਦੇ ਇਸ ਮਾਹੌਲ ਦੇ ਵਿਚਾਲੇ ਹੁਣ ਪਹਿਲਗਾਮ ਜਦੋਂ ਅਟੈਕ ਹੋਇਆ, ਇਸ ਤੋਂ ਬਾਅਦ ਇਹ ਤਨਾਤਨੀ ਦਾ ਮਾਹੌਲ ਤਾਂ ਜ਼ਰੂਰ ਪੈਦਾ ਹੋ ਗਿਆ, ਪਰ ਇਸੇ ਵਿਚਾਲੇ ਇੱਕ ਬਹੁਤ ਵੱਡੀ ਖਬਰ ਨੇ ਦਸਤਕ ਦਿੱਤੀ ਹੈ। ਪੰਜਾਬ ਦੇ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ। ਜੀ ਹਾਂ, ਪੰਜਾਬ 'ਚ ਹਾਈ ਅਲਰਟ ਜਾਰੀ ਕੀਤਾ ਗਿਆ। BSF ਨੂੰ ਚੌਕਸ ਰਹਿਣ ਲਈ ਕਹਿ ਦਿੱਤਾ ਗਿਆ, ਸਰਗਰਮ ਕਰ ਦਿੱਤਾ ਗਿਆ। BSF ਨੂੰ ACTIVE ਮੋਡ ਦੇ ਉੱਤੇ ਲਿਆਂਦਾ ਗਿਆ। ਸਰਹੱਦੀ ਇਲਾਕਿਆਂ ਦੇ ਵਿੱਚ ਫਿਲਹਾਲ BSF ਦੀ ਗਸ਼ਤ ਨੂੰ ਵਧਾ ਦਿੱਤਾ ਗਿਆ। ਪਹਿਲਗਾਮ ਹਮਲੇ ਦੇ ਪਿੱਛੋਂ BSF ACTIVE ਕੀਤੀ ਗਈ ਹੈ। ਪਾਕਿਸਤਾਨ ਨਾਲ ਲੱਗਦੇ ਇਲਾਕਿਆਂ ਦੇ ਵਿੱਚ ACTIVE ਮੋਡ ਦੇ ਵਿੱਚ ਅੱਜ BSF ਨਜ਼ਰ ਆਈ। ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ ਜਾਂ ਸਰਹੱਦੀ ਇਲਾਕਿਆਂ ਦੀ ਜੇਕਰ ਅਸੀਂ ਗੱਲ ਕਰੀਏ, ਜਿਹੜੇ ਪਾਕਿਸਤਾਨ ਦੇ ਨਾਲ ਬਾਰਡਰ ਸਾਂਝਾ ਕਰਦੇ ਨੇ, ਜਿਨ੍ਹਾਂ 'ਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਜ਼ਿਲ੍ਹੇ ਸ਼ਾਮਲ ਨੇ। ਅਜਿਹੇ ਜ਼ਿਲ੍ਹਿਆਂ ਦੇ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ। ਹਾਈ ਅਲਰਟ ਦੇ ਨਾਲ ਹੀ ਆਖ ਦਿੱਤਾ ਗਿਆ ਕਿ ਹਰ ਇੱਕ ਸ਼ੱਕੀ ਦੇ ਉੱਤੇ ਨਜ਼ਰ ਰੱਖੀ ਜਾਵੇ, ਹਰ ਇੱਕ ਸ਼ੱਕੀ ਨੂੰ ਧਿਆਨ ਨਾਲ ਵਾਚ ਕੀਤਾ ਜਾਵੇ, ਉਸ ਤੇ ਐਨ ਪੈਣੀ ਨਜ਼ਰ ਬਣਾ ਕੇ ਰੱਖੀ। ਜੇਕਰ ਕੋਈ ਲੱਗਦਾ ਤੁਹਾਨੂੰ ਕਿਸੇ ਤੇ ਸ਼ੱਕ ਵੀ ਪ੍ਰਤੀਤ ਹੁੰਦਾ ਹੈ ਤਾਂ ਉਸ ਨੂੰ ਪੁੱਛਗਿੱਛ ਲਈ ਹਿਰਾਸਤ 'ਚ ਲਿਆ ਜਾ ਸਕਦਾ ਹੈ। ਐਕਸ਼ਨ ਮੋਡ ਦੇ ਵਿੱਚ ਇੱਥੇ BSF ਨਜ਼ਰ ਆ ਰਹੀ ਹੈ। ਨਹੀਂ ਨਹੀਂ, ਪੂਰੇ ਦੇਸ਼ ਦੇ ਵਿੱਚ BSF ਨੂੰ ACTIVE ਕਰ ਦਿੱਤਾ ਗਿਆ। ਜੀ ਹਾਂ, ਪੂਰੇ ਦੇਸ਼ ਦੇ ਵਿੱਚ BSF ਨੂੰ ACTIVE ਕੀਤਾ ਗਿਆ। ਦੱਸਿਆ ਜਾਂਦਾ ਹੈ ਹਰ ਬਾਰਡਰ ਦੇ ਉੱਤੇ, ਭਾਵੇਂ ਉਹ ਪੰਜਾਬ ਦਾ ਹੋਵੇ, ਰਾਜਸਥਾਨ ਦਾ ਹੋਵੇ ਜਾਂ ਫਿਰ ਕਿਸੇ ਹੋਰ ਸੂਬੇ ਦਾ। ਜੰਮੂ ਕਸ਼ਮੀਰ ਦੇ ਵਿੱਚ ਤਾਂ ਪਹਿਲਾਂ ਹੀ ਦੱਸਿਆ ਜਾਂਦਾ ਹੈ ਕਿ BSF ACTIVE mode ਦੇ ਵਿੱਚ ਨਜ਼ਰ ਆ ਰਹੀ ਹੈ। ਥਾਂ ਥਾਂ ਦੇ ਉੱਤੇ ਚੱਪੇ ਚੱਪੇ ਦੀ ਤਲਾਸ਼ੀ ਲਈ ਜਾ ਰਹੀ ਹੈ। ਪਰ ਇਸੇ ਵਿਚਾਲੇ ਬੇਹੱਦ ਵੱਡੀ ਖਬਰ ਹੈ ਜੋ ਤੁਹਾਡੀ ਸਕਰੀਨ ਦੇ ਉੱਤੇ ਅਸੀਂ ਅਸਲ ਸਾਂਝੀ ਕਰ ਰਹੇ ਹਾਂ। ਪਹਿਲਗਾਮ ਹਮਲੇ ਦੇ ਵਿੱਚੋਂ ਪੰਜਾਬ ਦੇ ਵਿੱਚ ਹਾਈ ਅਲਰਟ ਕਰ ਦਿੱਤਾ ਗਿਆ ਹੈ। 22 ਤਰੀਕ ਨੂੰ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਪਾਕਿਸਤਾਨ ਦੇ ਨਾਲ ਸਿੱਧੇ ਤੌਰ ਤੇ ਇਸ ਦੇ ਵਿੱਚ ਹੱਥ ਨਜ਼ਰ ਆਇਆ ਤੇ ਹੁਣ ਇਸੇ ਵਿਚਾਲੇ ਖਬਰ ਸਾਹਮਣੇ ਆ ਰਹੀ ਹੈ ਕਿ BSF ਨੂੰ ਅਲਰਟ ਕਰ ਦਿੱਤਾ ਗਿਆ। ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪੰਜਾਬ ਨਾਲ ਲੱਗਦੇ ਪਾਕਿਸਤਾਨੀ ਬਾਰਡਰਾਂ ਦੇ ਉੱਤੇ ਹਾਈ ਅਲਰਟ ਜਾਰੀ ਕੀਤਾ ਗਿਆ। ਖੁਫੀਆ ਏਜੰਸੀਆਂ ਨੂੰ ਮਿਲੀ ਅੱਤਵਾਦੀ ਗਤੀਵਿਧੀਆਂ ਦੇ ਇਨਪੁਟ ਤੋਂ ਬਾਅਦ ਇਹ ਦੱਸਿਆ ਜਾਂਦਾ ਹੈ ਕਿ BSF ਸੀਮਾ ਸੁਰੱਖਿਆ ਬਲ ਨੂੰ ਆਪਣੀ ਕੁਇਕ ਰਿਐਕਸ਼ਨ ਟੀਮਾਂ, QRT ਟੀਮਾਂ ਨੂੰ ਜੋ ਸਰਗਰਮ ਕਰ ਦਿੱਤਾ ਹੈ। ਇਹ ਵੀ ਦੱਸਿਆ ਜਾਂਦਾ ਕਿ ਟੀਮਾਂ 24 ਘੰਟੇ ਗਸ਼ਤ ਦੇ ਨਾਲ, ਡਰੋਨ ਦੇ ਨਾਲ ਨਾਲ ਨਿਗਰਾਨੀ ਰੱਖਣ ਦੇ ਹੁਕਮ ਦਿੱਤੇ ਗਏ ਨੇ। ਜੀ ਹਾਂ, BSF ਨੂੰ ਆਖ ਦਿੱਤਾ ਗਿਆ ਕਿ ਪੰਜਾਬ ਨਾਲ ਲੱਗਦੇ ਬਾਰਡਰਾਂ ਦੇ ਉੱਤੇ ਜਾਂ ਹੋਰ ਸੂਬਿਆਂ ਨਾਲ ਲੱਗਦੇ ਜੋ ਪਾਕਿਸਤਾਨ ਨਾਲ ਬਾਰਡਰ ਸਾਂਝੇ ਕਰਦੇ ਨੇ, ਬਾਰਡਰਾਂ ਦੇ ਉੱਤੇ ਡਰੋਨ ਦੇ ਨਾਲ ਵੀ ਨਿਗਰਾਨੀ ਰੱਖੀ ਜਾਵੇ, ਇਹਨੂੰ ਪੈਣੀ ਨਜ਼ਰ ਰੱਖੀ ਜਾਵੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਸ਼ੱਕੀ ਹਲਚਲ ਦੇ ਉੱਤੇ ਤੁਰੰਤ ਕਾਰਵਾਈ ਕੀਤੀ ਜਾ ਸਕੇ। BSF ਨੂੰ ਹੁਕਮ ਕਰ ਦਿੱਤੇ ਗਏ ਨੇ ਕਿ ਕਿਸੇ ਵੀ ਤਰ੍ਹਾਂ ਦੀ ਸ਼ੱਕੀ ਕਾਰਵਾਈ ਹੁੰਦੀ ਹੈ ਤਾਂ ਉਸ ਨੂੰ ਤੁਰੰਤ ਉਸ ਦੇ ਉੱਤੇ ਜੋ ਦੱਸਿਆ ਜਾ ਰਿਹਾ ਹੈ ਕਿ ACTIVE ਮੋਡ ਦੇ ਨਾਲ ਉਸ ਦੇ ਉੱਤੇ ਕਾਰਵਾਈ ਕਰ ਦਿੱਤੀ ਜਾਵੇ। ਦੱਸਿਆ ਜਾਂਦਾ ਕਿ ਪਿਛਲੇ ਕੁਝ ਸਮੇਂ ਤੋਂ ਪੰਜਾਬ ਬਾਰਡਰ ਤੇ ਪਾਕਿਸਤਾਨੀ ਡਰੋਨ ਦੇ ਰਾਹੀਂ ਹਥਿਆਰ, ਡਰੱਗਸ ਤੇ ਵਿਸਫੋਟਕ ਸਮੱਗਰੀ ਸੁੱਟਣ ਦੇ ਘਟਨਾਵਾਂ ਸਾਹਮਣੇ ਆਈਆਂ ਨੇ। ਇਸ ਨੂੰ ਧਿਆਨ 'ਚ ਰੱਖਦੇ ਦਿਨ ਰਾਤ ਨਿਗਰਾਨੀ ਰੱਖੀ ਜਾ ਰਹੀ ਹੈ। ਪਰ ਫਿਲਹਾਲ BSF ਦੇ ਜਵਾਨਾਂ ਦੀ ਜੋ ਵਾਧੂ ਤੈਨਾਤੀ ਦੇ ਨਾਲ ਨਾਲ ਸਰਹੱਦ ਨਾਲ ਲੱਗਦੇ ਪਿੰਡਾਂ ਦੇ ਵਿੱਚ ਪੈਟਰੋਲਿੰਗ ਤੇ ਤਲਾਸ਼ੀ ਮੁਹਿੰਮ ਨੂੰ ਹੋਰ ਵਧਾ ਦਿੱਤਾ ਗਿਆ। ਸ਼ੱਕੀ ਗਤੀਵਿਧੀਆਂ ਦੀ ਰਿਪੋਰਟ ਦੇਣ ਲਈ ਸਥਾਨਕ ਪਿੰਡਾਂ ਦੇ ਲੋਕਾਂ ਨੂੰ ਅਲਰਟ ਰਹਿਣ ਦੀ ਅਪੀਲ ਕੀਤੀ ਗਈ ਹੈ। BSF ਦੇ ਨਾਲ ਲੱਗਦੇ ਹਾਈਟੈਕ ਸਰਵਾਈਲੈਂਸ ਕੈਮਰੇ, ਨਾਈਟ ਵਿਜ਼ਨ ਯੰਤਰ ਤੇ ਮੋਸ਼ਨ ਸੈਂਸਰਸ ਨੂੰ ACTIVE ਕਰ ਦਿੱਤਾ ਗਿਆ। ਇਸ ਨਾਲ ਹੀ ਹਰ ਸ਼ੱਕੀ ਗਤੀਵਿਧੀ ਤੇ ਜਾਂ ਹਰ ਤਰ੍ਹਾਂ ਦੀ ਗਤੀਵਿਧੀ ਤੇ ਨਜ਼ਰ ਰੱਖਣ ਲਈ ਕੰਟਰੋਲ ਰੂਮ ਦੇ ਵਿੱਚ ਸੁਰੱਖਿਆ ਏਜੰਸੀ ਦੀਆਂ ਟੀਮਾਂ 24 ਘੰਟੇ ਨਿਗਰਾਨੀ ਦੇ ਉੱਤੇ ਬਿਠਾ ਦਿੱਤੀਆਂ ਗਈਆਂ ਨੇ। BSF ਦੇ ਨਾਲ ਨਾਲ ਪੰਜਾਬ ਪੁਲਿਸ ਵੀ ਆਪਣੇ ਪੱਧਰ ਦੇ ਉੱਤੇ ਦੱਸਿਆ ਜਾਂਦਾ ਹੈ ਕਿ ਸੁਰੱਖਿਆ ਵਿਵਸਥਾ ਚਕਾਚੌਂਧ ਕਰ ਦਿੱਤੀ ਹੈ। ਸੁਰੱਖਿਆ ਵਿਵਸਥਾ ਪੰਜਾਬ ਪੁਲਿਸ ਨੂੰ ਲੈ ਕੇ ਵੀ ਅਲਰਟ ਤੇ ਹੈ, ਪਰ BSF ਨੂੰ ਹਾਈ ਅਲਰਟ ਤੇ ਰਹਿਣ ਲਈ ਆਖ ਦਿੱਤਾ ਗਿਆ। ਇਸੇ ਵਿਚਾਲੇ ਖਬਰ ਇਹ ਵੀ ਸਾਹਮਣੇ ਆ ਰਹੀ ਹੈ ਕਿ ਵੱਡੇ ਪੱਧਰ ਦੇ ਉੱਤੇ ਅੱਜ ਪਾਕਿਸਤਾਨ ਬਾਰਡਰ ਦੇ ਇਲਾਕੇ ਦੇ ਵਿੱਚੋਂ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ RDX ਤੇ ਹੋਰ ਸਮਾਨ ਬਰਾਮਦ ਹੋਇਆ, ਹੈਂਡ ਗ੍ਰਨੇਡ ਬਰਾਮਦ ਹੋਏ ਨੇ। ਪੰਜਾਬ ਭਾਰਤ ਪਾਕਿਸਤਾਨ ਦੇ ਨਾਲ ਲੱਗਦੇ ਜੋ ਸਰਹੱਦ ਹੈ, ਉੱਥੇ ਦੱਸਿਆ ਜਾਂਦਾ ਹੈ ਕਿ ਸੀਮਾ ਸੁਰੱਖਿਆ ਫੋਰਸ ਨੇ, BSF ਨੇ ਪਾਕਿਸਤਾਨ ਤੋਂ ਇਹ ਵੱਡੀ ਅੱਤਵਾਦੀ ਸਾਜ਼ਿਸ਼ ਨੂੰ ਬੇਨਕਾਬ ਕੀਤਾ ਹੈ। ਪਹਿਲਗਾਮ ਵਾਂਗੂ ਦੱਸਿਆ ਜਾਂਦਾ ਹੈ ਕਿ ਪੰਜਾਬ ਨੂੰ ਵੀ ਦਹਿਲਾ ਦੇਣ ਦੀ ਸਾਜ਼ਿਸ਼ ਰਚੀ ਗਈ। ਪਹਿਲਗਾਮ ਵਾਂਗੂ ਪੰਜਾਬ ਦੇ ਵਿੱਚ ਵੱਡਾ ਅੱਤਵਾਦੀ ਹਮਲਾ ਹੋ ਸਕਦਾ ਸੀ। ਜੇ ਫਿਲਹਾਲ ਦੱਸਿਆ ਜਾਂਦਾ ਕਿ ਜਦੋਂ ਅੱਜ ਕਿਸਾਨਾਂ ਵੱਲੋਂ ਕਣਕ ਦੀ ਫਸਲ ਦੀ ਵਾਢੀ ਕੀਤੀ ਜਾ ਰਹੀ ਸੀ ਤੇ ਫਸਲ ਦੀ ਵਾਢੀ ਦੇ ਦੌਰਾਨ ਇੱਕ ਸ਼ੱਕੀ ਬੋਰਾ ਨਜ਼ਰ ਆਇਆ ਤੇ ਇਸ ਬੋਰੇ ਦੇ ਵਿੱਚ 4.5 ਕਿਲੋ RDX, 5 kilo ਹੈ 5 ਹੈਂਡ ਗ੍ਰਨੇਡ, ਮਾਫ ਕਰਨਾ, 4.5 ਕਿਲੋ RDX, 5 hand grenade, 5 ਪਿਸਟਲਾਂ, 8 ਮੈਗਜ਼ੀਨ, 220 ਜਿੰਦਾ ਕਾਰਤੂਸ, 2 ਬੈਟਰੀਆਂ ਤੇ ਇੱਕ ਰਿਮੋਟ ਕੰਟਰੋਲ ਡਿਵਾਈਸ ਵੀ ਬਰਾਮਦ ਹੋਇਆ। ਵੱਡੀ ਸਾਜ਼ਿਸ਼ ਪੰਜਾਬ ਨੂੰ ਦਹਿਲਾ ਦੇਣ ਦੇ ਇਸ ਲਈ ਇੱਥੇ ਕਰਦੀ ਹੋਈ ਜੋ ਕਹਿ ਸਕਦੇ ਹੋ ਪਾਕਿਸਤਾਨ ਦੇ ਜੋ ਏਜੰਸੀਜ਼ ਨੇ ਜਾਂ ਕਹਿ ਸਕਦੇ ਹੋ ਪਾਕਿਸਤਾਨ ਦੇ ਜੋ ਭਾਰਤ ਦੇ ਵਿਰੋਧੀ ਲੋਕ ਨੇ, ਉਹ ਅਜਿਹੀਆਂ ਕਾਰਵਾਈਆਂ ਇੱਥੇ ਕਰਦੇ ਨਜ਼ਰ ਆਏ ਨੇ ਤੇ BSF ਨੇ ਵੱਡੇ ਪੱਧਰ ਤੇ ਜੋ ਬਰਾਮਦਗੀ ਕੀਤੀ ਹੈ, ਉਸੇ ਥਾਂ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਰ ਫਿਲਹਾਲ ਬੇਹੱਦ ਅਹਿਮ ਜਾਣਕਾਰੀ ਹੈ, ਪੰਜਾਬ ਦੇ ਵਿੱਚ ਇਸ ਵੇਲੇ ਹਾਈ ਅਲਰਟ ਕਰ ਦਿੱਤਾ ਗਿਆ ਹੈ। BSF ਨੂੰ ਬਾਰਡਰਾਂ ਦੇ ਉੱਤੇ ਟੀਮਾਂ ਤੈਨਾਤ ਕਰ ਦਿੱਤੀਆਂ ਗਈਆਂ ਨੇ। ਇਹਨਾਂ ਟੀਮਾਂ ਨੂੰ 24 ਘੰਟੇ ACTIVE ਰਹਿਣ ਲਈ ਆਖ ਦਿੱਤਾ ਗਿਆ ਹੈ। ਬੇਹੱਦ ਅਹਿਮ ਜਾਣਕਾਰੀ ਦੇ ਨਾਲ ਸਭ ਤੋਂ ਵੱਡੀ ਖਬਰ ਤੁਹਾਡੀ ਸਕਰੀਨ ਦੇ ਉੱਤੇ ਸਾਂਝੀ ਕਰ ਰਹੇ ਹਾਂ। ਦੱਸਿਆ ਜਾਂਦਾ ਹੈ ਕਿ BSF ਦੀ ਟੀਮਾਂ ਵੱਲੋਂ ਜੋ ਇਸ ਵੇਲੇ ਸਭ ਤੋਂ ਕੁਇਕ ਰਿਐਕਸ਼ਨ ਟੀਮਾਂ ਨੂੰ ਤੈਨਾਤੀ ਕਰ ਦਿੱਤੀ ਗਈ ਹੈ। ਫਿਲਹਾਲ ਅਹਿਮ ਜਾਣਕਾਰੀ ਹੈ ਤੁਹਾਡੀ ਸਕਰੀਨ ਦੇ ਉੱਤੇ ਨਜ਼ਰ ਆ ਰਹੀ ਹੈ। ਇਹਨਾਂ ਤਸਵੀਰਾਂ ਦੇ ਨਾਲ ਸਭ ਤੋਂ ਵੱਡੀ ਖਬਰ ਤੁਹਾਡੀ ਸਕਰੀਨ ਤੇ ਸਾਂਝੀ ਜ਼ਰੂਰ ਕਰ ਰਹੇ ਹਾਂ। ਪਰ ਇਸ ਭਾਰਤ ਪਾਕਿਸਤਾਨ ਦੇ ਤਣਾਅ ਵਿਚਾਲੇ ਤੁਸੀਂ ਇਸ ਖਬਰ ਨੂੰ ਕਿਵੇਂ ਵੇਖਦੇ ਹੋ? ਆਪਣੀ ਪ੍ਰਤੀਕਿਰਿਆ ਦੇਣਾ, ਕਮੈਂਟ ਕਰਨਾ ਨਾ ਭੁੱਲਿਓ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਹਰ ਪ੍ਰਤੀਕਿਰਿਆ ਨੂੰ ਪੜ੍ਹ ਕੇ ਸੁਣਾਈਏ। ਉੱਥੇ ਦੂਜੇ ਪਾਸੇ ਵੀ ਦੱਸਿਆ ਜਾਂਦਾ ਹੈ ਕਿ ਪਾਕਿਸਤਾਨ ਵੱਲੋਂ ਆਪਣੀਆਂ ਜੋ ਸੂਤਰਾਂ ਦੇ ਮੁਤਾਬਕ ਜਾਣਕਾਰੀ ਮਿਲੀ ਹੈ ਕਿ ਆਪਣੀ ਫੌਜ ਨੂੰ ਬਾਰਡਰ ਦੇ ਇਲਾਕਿਆਂ 'ਚ ਤੈਨਾਤ ਕਰ ਦਿੱਤਾ ਗਿਆ ਹੈ। ਕਈ ਮਿਸਾਈਲ ਲਾਂਚਰਸ ਨੂੰ ਵੀ ਉੱਥੇ ਤੈਨਾਤ ਕੀਤਾ ਗਿਆ। ਫਿਲਹਾਲ ਕਿਸੇ ਵੀ ਤਰ੍ਹਾਂ ਦੀ ਗਤੀਵਿਧੀ ਹੈ ਜੋ ਪਾਕਿਸਤਾਨ ਲਗਾਤਾਰ ਵਧਾਉਂਦਾ ਜਾ ਰਿਹਾ ਹੈ। ਜਿਸ ਤਰੀਕੇ ਨਾਲ ਭਾਰਤ ਨੇ ਸਿੰਧੂ ਜਲ ਯੋਜਨਾ ਨੂੰ ਜਿਵੇਂ ਰੱਦ ਕੀਤਾ, ਉਸ ਤੋਂ ਬਾਅਦ ਲਗਾਤਾਰ ਪਾਕਿਸਤਾਨ ਬੌਖਲਾਹਟ ਦੇ ਵਿੱਚ ਨਜ਼ਰ ਆਇਆ ਤੇ ਬੌਖਲਾਏ ਹੋਏ ਪਾਕਿਸਤਾਨ ਨੇ ਸਾਰੀ ਸਾਰੀ ਫੌਜ ਇੱਥੇ ਤੈਨਾਤ ਕਰ ਦਿੱਤੀ ਹੈ। ਇਹ ਵੀ ਦੱਸਿਆ ਜਾਂਦਾ ਕਿ ਪਾਕਿਸਤਾਨ ਦੇ ਵੱਲੋਂ ਆਪਣੇ ਜੋ ਏਅਰਕ੍ਰਾਫਟ ਨੇ ਉਹ ਵੀ ਲਿਆ ਕੇ ਬਾਰਡਰ ਦੇ ਨੇੜਲੇ ਇਲਾਕਿਆਂ ਦੇ ਵਿੱਚ ਖੜੇ ਕਰ ਦਿੱਤੇ ਗਏ ਨੇ। ਮਿਸਾਈਲ ਲਾਂਚਰਸ ਲਿਆ ਕੇ ਖੜੇ ਕਰ ਦਿੱਤੇ ਨੇ, ਮਿਸਾਈਲ ਡਿਸਟਰੋਇਰਸ ਲਿਆ ਕੇ ਖੜੇ ਕਰ ਦਿੱਤੇ ਨੇ। ਵੱਡੇ ਪੱਧਰ ਤੇ ਤੈਨਾਤੀ ਹਥਿਆਰਾਂ ਦੀ ਪਾਕਿਸਤਾਨ ਵੱਲੋਂ ਇੱਥੇ ਕੀਤੀ ਗਈ ਦੱਸੀ ਜਾ ਰਹੀ ਹੈ। ਉੱਥੇ ਹੀ ਭਾਰਤ ਵੱਲੋਂ ਵੀ ਆਪਣੀਆਂ ਤਿਆਰੀਆਂ ਲਗਾਤਾਰ ਜਾਰੀ ਰੱਖੀਆਂ ਗਈਆਂ ਨੇ। ਭਾਰਤ ਦੇ ਵੱਲੋਂ ਦੱਸਿਆ ਜਾਂਦਾ ਕਿ ਕੱਲ ਏਅਰਪਲੇਨਸ ਦੀ ਜੋ ਏਅਰਕ੍ਰਾਫਟਸ ਨੇ ਉਹਨਾਂ ਦੀ ਜੋ ਟ੍ਰੇਨਿੰਗ ਕੀਤੀ ਗਈ ਹੈ। ਹਮਲੇ ਦਾ ਨਾਮ ਆਕਰਮਣ, ਮਾਫ ਕਰਨਾ, ਇਸ ਮਿਸ਼ਨ ਦਾ ਨਾਮ ਮਿਸ਼ਨ ਆਕਰਮਣ ਰੱਖਿਆ ਗਿਆ ਸੀ। ਇਸੇ ਮਿਸ਼ਨ ਆਕਰਮਣ ਦੇ ਤਹਿਤ ਭਾਰਤ ਨੇ ਕੱਲ ਆਪਣੀ ਹਵਾਈ ਫੌਜ ਨੂੰ ACTIVE ਕੀਤਾ, ACTIVE ਕਰਕੇ ਉਹਨਾਂ ਨੂੰ ਫੌਜੀ ਅਭਿਆਸ ਕੀਤਾ ਹੈ, ਜੰਗੀ ਅਭਿਆਸ ਕੀਤਾ ਹੈ ਭਾਰਤ ਨੇ ਵੀ ਕੱਲ। ਤੇ ਸਿੱਧੇ ਤੌਰ ਤੇ ਪਾਕਿਸਤਾਨ ਨੂੰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਭਾਰਤ ਵੱਲੋਂ ਕੀਤੀ ਜਾ ਰਹੀ ਹੈ ਕਿ ਜੇ ਤੁਸੀਂ ਅੱਤਵਾਦ ਦਾ ਸਾਥ ਦੇਣਾ ਤਾਂ ਅਸੀਂ ਤੁਹਾਡੇ ਖਿਲਾਫ ਰਵਾਂਗੇ, ਤੁਹਾਡੇ ਖਿਲਾਫ ਹਰ ਉਹ ਇੱਕ ਕਾਰਵਾਈ ਕਰਾਂਗੇ ਜੋ ਬਣਦੀ ਹੈ। ਫਿਲਹਾਲ ਇਹ ਤਸਵੀਰ ਸਭ ਤੋਂ ਵੱਡੀ ਤੁਹਾਡੀ ਸਕਰੀਨ ਦੇ ਉੱਤੇ ਨਜ਼ਰ ਆ ਰਹੀ ਹੈ। ਇਸ ਵੇਲੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪਹਿਲਗਾਮ ਦੇ ਹਮਲੇ ਦੇ ਵੇਲੇ ਦੀ ਤਸਵੀਰਾਂ ਨੇ, ਜਦੋਂ BSF ਵੱਲੋਂ ਭੱਜ ਕੇ ਲੋਕਾਂ ਦੀ ਜਾਨ ਬਚਾਈ ਗਈ ਤੇ ਪੰਜਾਬ ਦੇ ਵਿੱਚ ਜੋ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ, ਇਹਨਾਂ ਸਰਚ ਆਪਰੇਸ਼ਨ ਦੌਰਾਨ ਵੱਡੇ ਪੱਧਰ ਤੇ ਬਰਾਮਦਗੀ ਦੀ ਜੋ ਖਬਰ ਸਾਹਮਣੇ ਆ ਰਹੀ ਹੈ। ਫਿਲਹਾਲ ਇਸ ਤਸਵੀਰ ਦੇ ਉੱਤੇ ਤੁਸੀਂ ਆਪਣੀ ਪ੍ਰਤੀਕਿਰਿਆ ਦੇਣਾ, ਕਮੈਂਟ ਕਰਨਾ ਨਾ ਭੁੱਲਿਓ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੀ ਹਰ ਪ੍ਰਤੀਕਿਰਿਆ ਨੂੰ ਪੜ੍ਹ ਕੇ ਸੁਣਾਉਂਦੇ ਰਹੀਏ, ਪਰ ਫਿਲਹਾਲ ਪੰਜਾਬ ਦੇ ਵਿੱਚ ਹਾਈ ਅਲਰਟ ਹੈ। ਲੋਕਾਂ ਨੂੰ ਡਰਨ ਦੀ ਕੋਈ ਬਹੁਤੀ ਲੋੜ ਨਹੀਂ ਹੈ। ਇਸ ਹਾਈ ਅਲਰਟ ਤੋਂ ਵੀ ਜਾਣਕਾਰੀ ਤੁਹਾਨੂੰ ਦੇ ਦਈਏ, ਫਿਲਹਾਲ ਬਾਰਡਰ ਦੇ ਉੱਤੇ ਚੌਕਸੀ ਵਧਾ ਦਿੱਤੀ ਗਈ ਹੈ। ਬਾਰਡਰ ਤੇ ਵਧਾਈ ਗਈ ਚੌਕਸੀ ਦੇ ਕਾਰਨ ਜੋ ਸਿੱਧੇ ਤੌਰ ਤੇ ਜਿਸ ਦਾ ਕਾਰਨ ਇਹ ਦੱਸਿਆ ਜਾਂਦਾ ਹੈ ਕਿ ਪਾਕਿਸਤਾਨ ਵੱਲੋਂ ਕੋਈ ਸ਼ੱਕੀ ਜੋ ਗਤੀਵਿਧੀ ਨਾ ਹੋ ਜਾਵੇ। ਜਿਸ ਤਰੀਕੇ ਨਾਲ ਪਾਕਿਸਤਾਨ ਨੇ ਸਾਰੇ ਦੇ ਸਾਰੇ ਦੱਸਿਆ ਜਾਂਦਾ ਹੈ ਕਿ ਆਪਣੇ ਫੌਜੀਆਂ ਨੂੰ ਤੈਨਾਤ ਕਰ ਦਿੱਤਾ ਹੈ, ਅੱਤਵਾਦੀ ਵੀ ਦੱਸਿਆ ਜਾਂਦਾ ਕਿ ਬਾਰਡਰ ਦੇ ਇਲਾਕਿਆਂ ਦੇ ਵਿੱਚ ਤੈਨਾਤ ਕਰ ਦਿੱਤੇ ਨੇ ਤਾਂ ਜੋ ਭਾਰਤ ਨੂੰ ਤੇ ਉੱਤੇ ਕਿਸੇ ਵੀ ਤਰ੍ਹਾਂ ਦੇ ਹਮਲਾ ਹੁੰਦਾ ਜਾਂ ਭਾਰਤ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਪਾਕਿਸਤਾਨ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਫਿਲਹਾਲ ਬਹੁਤ ਵੱਡੀ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਇਸ ਵੇਲੇ ਨਜ਼ਰ ਆ ਰਹੀ ਹੈ। ਇਹਨਾਂ ਤਸਵੀਰਾਂ ਨਾਲ ਦੱਸ ਦਈਏ ਕਿ ਪਾਕਿਸਤਾਨ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲਗਾਤਾਰ ਪਾਕਿਸਤਾਨ ਵੱਲੋਂ ਜੋ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭਾਰਤ ਤੇ ਹਮਲਾ ਕਰਨ ਦੀ ਕੋਸ਼ਿਸ਼ ਕਹਿ ਸਕਦੇ ਹੋ, ਕਿਉਂਕਿ ਪਾਕਿਸਤਾਨ ਨੇ ਹਰ ਉਹ ਹਥਕੰਡਾ ਅਪਣਾ ਲਿਆ ਜਿਸ ਦੇ ਨਾਲ ਉਸ ਨੂੰ ਸਿੰਧੂ ਦਾ ਜਲ ਮਿਲ ਸਕੇ ਜਾਂ ਸਿੰਧੂ ਦਾ ਪਾਣੀ ਮਿਲ ਸਕੇ, ਪਰ ਸਿੰਧੂ ਨਦੀ ਦੇ ਜੋ ਯੋਜਨਾ ਹੈ ਉਸ ਨੂੰ ਭਾਰਤ ਨੇ ਸਿਰੇ ਤੋਂ ਖਾਰਜ ਕਰ ਦਿੱਤਾ ਹੈ। ਉਸ ਤੇ ਪਾਣੀ ਰੋਕਣ ਦੀ ਕਾਰਵਾਈ ਨੂੰ ਵੀ ਸ਼ੁਰੂ ਕਰ ਦਿੱਤਾ ਗਿਆ। ਅੱਜ ਵੱਖ-ਵੱਖ ਡੈਮਸ ਦੇ ਉੱਤੇ ਗੇਟ ਬੰਦ ਕਰ ਦਿੱਤੇ ਗਏ ਨੇ ਤਾਂ ਜੋ ਪਾਕਿਸਤਾਨ ਦੇ ਉੱਤੇ ਜੋ ਕਾਰਵਾਈ ਕੀਤੀ ਗਈ ਹੈ ਉਸ ਨੂੰ ਅਮਲੀ ਜਾਮਾ ਪਹਿਨਾਇਆ ਜਾ ਸਕੇ। ਪਰ ਫਿਲਹਾਲ ਵੱਡੀਆਂ ਤਸਵੀਰਾਂ ਤੋਂ ਇੱਕ ਵਾਰ ਫਿਰ ਦੁਬਾਰਾ ਸਾਂਝੀ ਕਰ ਦਿੰਦੇ ਹਾਂ। ਜਿਸ ਤਰੀਕੇ ਨਾਲ BSF ਦੇ ਵੱਲੋਂ ਪੰਜਾਬ ਦੇ ਵਿੱਚ ਅੱਜ ਸਰਚ ਆਪਰੇਸ਼ਨ ਚਲਾਇਆ ਗਿਆ, ਇਸ ਸਰਚ ਆਪਰੇਸ਼ਨ ਦੀਆਂ ਇਹ ਤਸਵੀਰਾਂ ਕਾਫੀ ਅਹਿਮ ਕਹੀਆਂ ਜਾ ਸਕਦੀਆਂ ਨੇ। ਇਸ ਦੌਰਾਨ ਵੱਡੇ ਪੱਧਰ ਤੇ ਉੱਤੇ ਵੀ ਦੱਸਿਆ ਜਾਂਦਾ ਹੈ ਕਿ ਸਰਚ ਆਪਰੇਸ਼ਨ ਦੇ ਦੌਰਾਨ BSF ਵੱਲੋਂ ਪੰਜਾਬ ਦੇ ਵਿੱਚੋਂ 5.5 ਕਿਲੋ ਦੇ ਕਰੀਬ RDX ਬਰਾਮਦ ਕੀਤਾ ਗਿਆ। ਬੋਰੇ ਦੇ ਵਿੱਚ ਪਿਆ ਸਮਾਨ ਸੀ। ਵੱਡੇ ਪੱਧਰ ਤੇ ਕਾਰਤੂਸ ਬਰਾਮਦ ਹੋਏ ਨੇ, ਪਿਸਟਲਾਂ ਬਰਾਮਦ ਹੋਈਆਂ ਨੇ, ਟਾਈਮਰਸ ਬਰਾਮਦ ਹੋਏ ਨੇ, ਰਿਮੋਟ ਡਿਵਾਈਸ ਕੁਝ ਬਰਾਮਦ ਹੋਏ ਦੱਸੇ ਜਾਂਦੇ ਨੇ। ਫਿਲਹਾਲ ਬੇਹੱਦ ਅਹਿਮ ਜਾਣਕਾਰੀ ਹੈ। ਇਸ ਵਿਚਾਲੇ ਖਬਰ ਇਹ ਵੀ ਹੈ ਕਿ BSF ਦੇ DG ਨੇ ਗ੍ਰਹਿ ਸਕੱਤਰ ਦੇ ਨਾਲ ਗੱਲਬਾਤ ਕੀਤੀ ਹੈ। ਪਾਕਿਸਤਾਨੀ ਰੇਂਜਰਸ ਦੇ ਵਿੱਚ ਫਿਲਹਾਲ ਇੱਕ ਰੇਂਜਰ ਹੈ, ਮਾਫ ਕਰਨਾ, ਪਾਕਿਸਤਾਨੀ ਰੇਂਜਰਸ ਨੇ ਪੰਜਾਬ ਦੇ ਬਾਰਡਰ ਤੇ ਇੱਕ BSF ਦਾ ਜਵਾਨ ਫੜ ਲਿਆ ਸੀ। ਉਸ ਸਥਿਤੀ ਤੋਂ ਵੀ DG ਨੂੰ ਜਾਣੂ ਕਰਵਾਇਆ ਗਿਆ। ਇਸ ਦੇ ਨਾਲ ਨਾਲ ਹੀ BSF ਦੀਆਂ ਤਿਆਰੀਆਂ ਦੇ ਸਬੰਧ ਵਿੱਚ ਵੀ DG ਨਾਲ ਮੁਲਾਕਾਤ ਹੋਈ ਹੈ। BSF ਹਰ ਦੱਸਿਆ ਜਾਂਦਾ ਹੈ ਕਿ ਮੋਰਚੇ ਨੂੰ ਸਾਂਭਣ ਲਈ ਇਸ ਵੇਲੇ ਕਾਹਲੀ ਬੈਠੀ ਹੈ ਜਾਂ ਕਹਿ ਸਕਦੇ ਹੋ ਤਿਆਰ ਬੈਠੀ ਹੈ। BSF ਹਰ ਇੱਕ ਜੋ ਮੋਰਚੇ ਦੇ ਉੱਤੇ ਜਵਾਬ ਦੇਣ ਲਈ ਤਿਆਰ ਬੈਠੀ ਹੈ। ਬੀਤੀ ਰਾਤ ਖਬਰ ਵੀ ਅਜਿਹੀ ਸਾਹਮਣੇ ਆਈ ਸੀ ਕਿ ਪਾਕਿਸਤਾਨ ਦੇ ਵੱਲੋਂ ਲਗਾਤਾਰ ਫਾਇਰਿੰਗ ਕੀਤੀ ਜਾ ਰਹੀ ਹੈ। ਪਾਕਿਸਤਾਨ ਦੇ ਵੱਲੋਂ ਲਗਾਤਾਰ ਭਾਰਤੀ ਚੌਂਕੀਆਂ ਨੂੰ ਨਿਸ਼ਾਨਾ ਬਣਾ ਕੇ ਫਾਇਰਿੰਗ ਕੀਤੀ ਗਈ, ਕਿਉਂਕਿ ਪਾਕਿਸਤਾਨ ਨੇ ਸ਼ਿਮਲਾ ਸਮਝੌਤਾ ਰੱਦ ਕੀਤਾ। ਸ਼ਿਮਲਾ ਸਮਝੌਤਾ ਰੱਦ ਕਰਨ ਦਾ ਸਿੱਧਾ ਮਤਲਬ ਇਹ ਕਿਹਾ ਜਾ ਸਕਦਾ ਹੈ ਕਿ LOC, line of control ਨੂੰ ਨਾ ਮੰਨਣਾ। ਬੇਸ਼ੱਕ ਇਹ ਭਾਰਤ ਲਈ ਕਾਫੀ ਇਸ ਹੱਦ ਤੱਕ ਸੌਖਾ ਹੋ ਜਾਵੇਗਾ ਜਦ LOC ਦੀ ਮਾਨਤਾ ਹੀ ਰੱਦ ਕਰ ਦਿੱਤੀ ਹੈ ਜੇਕਰ ਪਾਕਿਸਤਾਨ ਨੇ, ਤਾਂ ਫਿਰ ਭਾਰਤ ਉਸ ਸਰਹੱਦ ਤੇ ਜਿੱਥੇ ਅੜਿਆ ਖੜਾ ਹੈ, ਜੰਗ ਜੇ ਕਹਿ ਸਕਦੇ ਹੋ ਜਿੱਥੇ ਪਾਕਿਸਤਾਨ ਇਸ ਵੇਲੇ ਅੜਿਆ ਖੜਾ ਹੈ, ਤਾਂ ਫਿਰ ਉਹ ਸਰਹੱਦ ਕਿਵੇਂ ਉਸਨੇ ਨਾਪੀ ਹੈ? ਕਿਉਂਕਿ LOC ਦੀ ਖੁਦ ਉਸਨੇ ਪਹਿਲਾਂ ਲਾਈਨ ਆਫ ਕੰਟਰੋਲ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ। ਤਾਂ ਅਜਿਹੇ ਵਿਚਾਲੇ ਜੇਕਰ ਜੰਗ ਲੱਗਦੀ ਹੈ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਜੰਗ ਲੱਗ ਸਕਦੀ ਹੈ। ਫਿਲਹਾਲ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਦਾ ਮਾਹੌਲ ਬਣਿਆ ਹੋਇਆ। ਦੋਵਾਂ ਦੇਸ਼ਾਂ ਵੱਲੋਂ ਆਪਣੇ ਆਧੁਨਿਕ ਹਥਿਆਰਾਂ ਦੀ ਵਰਤੋਂ ਨੂੰ ਲੈ ਕੇ ਵੀ ਜੋ ਡਰਿਲਸ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਆਧੁਨਿਕ ਤਕਨੀਕਾਂ ਦੀ ਵਰਤੋਂ ਵੀ ਲੈ ਕੇ ਸ਼ੁਰੂ ਕਰ ਦਿੱਤੀ ਗਈ। ਇੱਥੋਂ ਤੱਕ ਕਿ ਪਾਕਿਸਤਾਨ ਦੇ ਇੱਕ ਤਾਂ ਗ੍ਰਹਿ ਮੰਤਰੀ ਇੱਥੋਂ ਤੱਕ ਕਹਿ ਦਿੱਤਾ ਕਿ ਅਸੀਂ ਤਾਂ ਅਮਰੀਕਾ ਦੇ ਕਹਿਣ ਤੇ ਪਿਛਲੇ 30 ਸਾਲਾਂ ਤੋਂ ਅੱਤਵਾਦੀਆਂ ਨੂੰ ਪਨਾਹ ਦਿੰਦੇ ਆਏ ਹਾਂ, ਉਹਨਾਂ ਨੂੰ ਪਾਲਣ ਪੋਸ਼ਣ ਕਰਦੇ ਆਏ। ਸਾਡੀ ਸਭ ਤੋਂ ਵੱਡੀ ਗਲਤੀ ਹੈ ਜਿਸ ਦਾ ਖਮਿਆਜਾ ਹੁਣ ਅਸੀਂ ਭੁਗਤ ਰਹੇ ਹਾਂ। ਉਹਨਾਂ ਨੇ ਇਸ ਦੇ ਨਾਲ ਹੀ ਅਮਰੀਕਾ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਵਿਚਾਲੇ ਆਓ, ਸਾਡੇ ਦੋਵਾਂ ਦੇਸ਼ਾਂ ਦੇ ਵਿਚਾਲੇ ਜੋ ਤਣਾਅ ਦਾ ਮਾਹੌਲ ਬਣਿਆ, ਆ ਕੇ ਤੁਸੀਂ ਇਸ ਮਾਹੌਲ ਨੂੰ ਸਮੇਟੋ। ਇੱਥੋਂ ਤੱਕ ਅਮਰੀਕਾ ਨੂੰ ਉਸਨੇ ਅਪੀਲ ਕਰ ਦਿੱਤੀ ਹੈ। ਪਰ ਫਿਲਹਾਲ ਇਹ ਪੰਜਾਬ ਦੇ ਵਿੱਚ ਜਾਂ ਕਹਿ ਸਕਦੇ ਹੋ ਦੇਸ਼ ਦੇ ਵਿੱਚ ਜੋ ਮਾਹੌਲ ਬਣਿਆ ਹੋਇਆ, ਆਉਣ ਵਾਲੇ ਦਿਨਾਂ 'ਚ ਕੀ ਰੰਗ ਵਿਖਾਉਂਦਾ ਹੈ, ਇਹ ਵੇਖਣ ਵਾਲੀ ਗੱਲ ਹੋਵੇਗੀ। ਪਰ ਬੇਹੱਦ ਅਹਿਮ ਜਾਣਕਾਰੀ ਦੇ ਨਾਲ ਸਭ ਤੋਂ ਵੱਡੀ ਖਬਰ ਤੁਹਾਡੀ ਸਕਰੀਨ ਦੇ ਉੱਤੇ ਦੇਖ ਰਹੇ ਹੋ jagbani ਤੇ ਮੈਂ ਹਾਂ ਦਿਲਸ਼ੇਰ। ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਇਸ ਵੇਲੇ ਖਤਰਾ ਜੰਗ ਦਾ ਲਗਾਤਾਰ ਬਣਿਆ ਹੋਇਆ ਹੈ। ਤਨਾਤਨੀ ਦੇ ਇਸ ਮਾਹੌਲ ਦੇ ਵਿਚਾਲੇ ਹੁਣ ਪਹਿਲਗਾਮ ਜਦੋਂ ਅਟੈਕ ਹੋਇਆ, ਉਸ ਤੋਂ ਬਾਅਦ ਇਹ ਤਨਾਤਨੀ ਦਾ ਮਾਹੌਲ ਤਾਂ ਜ਼ਰੂਰ ਪੈਦਾ ਹੋ ਗਿਆ, ਪਰ ਇਸੇ ਵਿਚਾਲੇ ਇੱਕ ਬਹੁਤ ਵੱਡੀ ਖਬਰ ਨੇ ਦਸਤਕ ਦਿੱਤੀ ਹੈ। ਪੰਜਾਬ ਦੇ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ। ਜੀ ਹਾਂ, ਪੰਜਾਬ 'ਚ ਹਾਈ ਅਲਰਟ ਜਾਰੀ ਕੀਤਾ ਗਿਆ। BSF ਨੂੰ ਚੌਕਸ ਰਹਿਣ ਲਈ ਕਹਿ ਦਿੱਤਾ ਗਿਆ, ਸਰਗਰਮ ਕਰ ਦਿੱਤਾ ਗਿਆ। BSF ਨੂੰ ACTIVE ਮੋਡ ਦੇ ਉੱਤੇ ਲਿਆਂਦਾ ਗਿਆ। ਸਰਹੱਦੀ ਇਲਾਕਿਆਂ ਦੇ ਵਿੱਚ ਫਿਲਹਾਲ BSF ਦੀ ਗਸ਼ਤ ਨੂੰ ਵਧਾ ਦਿੱਤਾ ਗਿਆ। ਪਹਿਲਗਾਮ ਹਮਲੇ ਦੇ ਪਿੱਛੋਂ BSF active ਕੀਤੀ ਗਈ ਹੈ। ਪਾਕਿਸਤਾਨ ਨਾਲ ਲੱਗਦੇ ਇਲਾਕਿਆਂ ਦੇ ਵਿੱਚ ACTIVE ਮੋਡ ਦੇ ਵਿੱਚ ਅੱਜ BSF ਨਜ਼ਰ ਆਈ। ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ ਜਾਂ ਸਰਹੱਦੀ ਇਲਾਕਿਆਂ ਦੀ ਜੇਕਰ ਅਸੀਂ ਗੱਲ ਕਰੀਏ ਜਿਹੜੇ ਪਾਕਿਸਤਾਨ ਦੇ ਨਾਲ ਬਾਰਡਰ ਸਾਂਝਾ ਕਰਦੇ ਨੇ, ਜਿਨ੍ਹਾਂ 'ਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਜ਼ਿਲ੍ਹੇ ਸ਼ਾਮਲ ਨੇ। ਅਜਿਹੇ ਜ਼ਿਲ੍ਹਿਆਂ ਦੇ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ। ਹਾਈ ਅਲਰਟ ਦੇ ਨਾਲ ਹੀ ਆਖ ਦਿੱਤਾ ਗਿਆ ਕਿ ਹਰ ਇੱਕ ਸ਼ੱਕੀ ਦੇ ਉੱਤੇ ਨਜ਼ਰ ਰੱਖੀ ਜਾਵੇ, ਹਰ ਇੱਕ ਸ਼ੱਕੀ ਨੂੰ ਧਿਆਨ ਨਾਲ ਵਾਚ ਕੀਤਾ ਜਾਵੇ, ਉਸ ਤੇ ਐਨ ਪੈਣੀ ਨਜ਼ਰ ਬਣਾ ਕੇ ਰੱਖੀ। ਜੇਕਰ ਕੋਈ ਲੱਗਦਾ ਤੁਹਾਨੂੰ ਕਿਸੇ ਤੇ ਸ਼ੱਕ ਵੀ ਪ੍ਰਤੀਤ ਹੁੰਦਾ ਹੈ ਤਾਂ ਉਸ ਨੂੰ ਪੁੱਛਗਿੱਛ ਲਈ ਹਿਰਾਸਤ 'ਚ ਲਿਆ ਜਾ ਸਕਦਾ ਹੈ। ਐਕਸ਼ਨ ਮੋਡ ਦੇ ਵਿੱਚ ਇੱਥੇ BSF ਨਜ਼ਰ ਆ ਰਹੀ ਹੈ। ਨਹੀਂ, ਪੂਰੇ ਦੇਸ਼ ਦੇ ਵਿੱਚ BSF ਨੂੰ ACTIVE ਕਰ ਦਿੱਤਾ ਗਿਆ। ਜੀ ਹਾਂ, ਪੂਰੇ ਦੇਸ਼ ਦੇ ਵਿੱਚ BSF ਨੂੰ ACTIVE ਕੀਤਾ ਗਿਆ। ਦੱਸਿਆ ਜਾਂਦਾ ਹੈ ਹਰ ਬਾਰਡਰ ਦੇ ਉੱਤੇ, ਭਾਵੇਂ ਉਹ ਪੰਜਾਬ ਦਾ ਹੋਵੇ, ਰਾਜਸਥਾਨ ਦਾ ਹੋਵੇ ਜਾਂ ਫਿਰ ਕਿਸੇ ਹੋਰ ਸੂਬੇ ਦਾ। ਜੰਮੂ ਕਸ਼ਮੀਰ ਦੇ ਵਿੱਚ ਤਾਂ ਪਹਿਲਾਂ ਹੀ ਦੱਸਿਆ ਜਾਂਦਾ ਹੈ ਕਿ BSF active mode ਦੇ ਵਿੱਚ ਨਜ਼ਰ ਆ ਰਹੀ ਹੈ। ਥਾਂ ਥਾਂ ਦੇ ਉੱਤੇ ਚੱਪੇ ਚੱਪੇ ਦੀ ਤਲਾਸ਼ੀ ਲਈ ਜਾ ਰਹੀ ਹੈ। ਪਰ ਇਸੇ ਵਿਚਾਲੇ ਬੇਹੱਦ ਵੱਡੀ ਖਬਰ ਹੈ ਜੋ ਤੁਹਾਡੀ ਸਕਰੀਨ ਦੇ ਉੱਤੇ ਅਸੀਂ ਇਸ ਵੇਲੇ ਸਾਂਝੀ ਕਰ ਰਹੇ ਹਾਂ। ਪਹਿਲਗਾਮ ਹਮਲੇ ਦੇ ਵਿੱਚੋਂ ਪੰਜਾਬ ਦੇ ਵਿੱਚ ਹਾਈ ਅਲਰਟ ਕਰ ਦਿੱਤਾ ਗਿਆ ਹੈ। 22 ਤਰੀਕ ਨੂੰ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਪਾਕਿਸਤਾਨ ਦੇ ਨਾਲ ਸਿੱਧੇ ਤੌਰ ਤੇ ਇਸ ਦੇ ਵਿੱਚ ਹੱਥ ਨਜ਼ਰ ਆਇਆ ਤੇ ਹੁਣ ਇਸੇ ਵਿਚਾਲੇ ਖਬਰ ਸਾਹਮਣੇ ਆ ਰਹੀ ਹੈ ਕਿ BSF ਨੂੰ ਅਲਰਟ ਕਰ ਦਿੱਤਾ ਗਿਆ। ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪੰਜਾਬ ਨਾਲ ਲੱਗਦੇ ਪਾਕਿਸਤਾਨੀ ਬਾਰਡਰਾਂ ਦੇ ਉੱਤੇ ਹਾਈ ਅਲਰਟ ਜਾਰੀ ਕੀਤਾ ਗਿਆ। ਖੁਫੀਆ ਏਜੰਸੀਆਂ ਨੂੰ ਮਿਲੀ ਅੱਤਵਾਦੀ ਗਤੀਵਿਧੀਆਂ ਦੇ ਇਨਪੁਟ ਤੋਂ ਬਾਅਦ ਇਹ ਦੱਸਿਆ ਜਾਂਦਾ ਹੈ ਕਿ BSF ਸੀਮਾ ਸੁਰੱਖਿਆ ਬਲ ਨੂੰ ਆਪਣੀ ਕੁਇਕ ਰਿਐਕਸ਼ਨ ਟੀਮਾਂ, QRT ਟੀਮਾਂ ਨੂੰ ਜੋ ਸਰਗਰਮ ਕਰ ਦਿੱਤਾ ਹੈ। ਇਹ ਵੀ ਦੱਸਿਆ ਜਾਂਦਾ ਕਿ ਟੀਮਾਂ 24 ਘੰਟੇ ਗਸ਼ਤ ਦੇ ਨਾਲ ਡਰੋਨ ਦੇ ਨਾਲ ਨਾਲ ਨਿਗਰਾਨੀ ਰੱਖਣ ਦੇ ਹੁਕਮ ਦਿੱਤੇ ਗਏ ਨੇ। ਜੀ ਹਾਂ, BSF ਨੂੰ ਆਖ ਦਿੱਤਾ ਗਿਆ ਕਿ ਪੰਜਾਬ ਨਾਲ ਲੱਗਦੇ ਬਾਰਡਰਾਂ ਦੇ ਉੱਤੇ ਜਾਂ ਹੋਰ ਸੂਬਿਆਂ ਨਾਲ ਲੱਗਦੇ ਜੋ ਪਾਕਿਸਤਾਨ ਨਾਲ ਬਾਰਡਰ ਸਾਂਝੇ ਕਰਦੇ ਨੇ, ਬਾਰਡਰਾਂ ਦੇ ਉੱਤੇ ਡਰੋਨ ਦੇ ਨਾਲ ਵੀ ਨਿਗਰਾਨੀ ਰੱਖੀ ਜਾਵੇ, ਇਹਨੂੰ ਪੈਣੀ ਨਜ਼ਰ ਰੱਖੀ ਜਾਵੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਸ਼ੱਕੀ ਹਲਚਲ ਦੇ ਉੱਤੇ ਤੁਰੰਤ ਕਾਰਵਾਈ ਕੀਤੀ ਜਾ ਸਕੇ। BSF ਨੂੰ ਹੁਕਮ ਕਰ ਦਿੱਤੇ ਗਏ ਨੇ ਕਿ ਕਿਸੇ ਵੀ ਤਰ੍ਹਾਂ ਦੀ ਸ਼ੱਕੀ ਕਾਰਵਾਈ ਹੁੰਦੀ ਹੈ ਤਾਂ ਉਸ ਨੂੰ ਤੁਰੰਤ ਉਸ ਦੇ ਉੱਤੇ ਜੋ ਦੱਸਿਆ ਜਾ ਰਿਹਾ ਹੈ ਕਿ ACTIVE ਮੋਡ ਦੇ ਨਾਲ ਉਸ ਦੇ ਉੱਤੇ ਕਾਰਵਾਈ ਕਰ ਦਿੱਤੀ ਜਾਵੇ। ਦੱਸਿਆ ਜਾਂਦਾ ਕਿ ਪਿਛਲੇ ਕੁਝ ਸਮੇਂ ਤੋਂ ਪੰਜਾਬ ਬਾਰਡਰ ਤੇ ਪਾਕਿਸਤਾਨੀ ਡਰੋਨ ਦੇ ਰਾਹੀਂ ਹਥਿਆਰ, ਡਰੱਗਸ ਤੇ ਵਿਸਫੋਟਕ ਸਮੱਗਰੀ ਸੁੱਟਣ ਦੇ ਘਟਨਾਵਾਂ ਸਾਹਮਣੇ ਆਈਆਂ ਨੇ, ਇਸ ਨੂੰ ਧਿਆਨ 'ਚ ਰੱਖਦੇ ਦਿਨ ਰਾਤ ਨਿਗਰਾਨੀ ਰੱਖੀ ਜਾ ਰਹੀ ਹੈ। ਪਰ ਫਿਲਹਾਲ BSF ਦੇ ਜਵਾਨਾਂ ਦੀ ਜੋ ਵਾਧੂ ਤੈਨਾਤੀ ਦੇ ਨਾਲ ਨਾਲ ਸਰਹੱਦ ਨਾਲ ਲੱਗਦੇ ਪਿੰਡਾਂ ਦੇ ਵਿੱਚ ਪੈਟਰੋਲਿੰਗ ਤੇ ਤਲਾਸ਼ੀ ਮੁਹਿੰਮ ਨੂੰ ਹੋਰ ਵਧਾ ਦਿੱਤਾ ਗਿਆ। ਸ਼ੱਕੀ ਗਤੀਵਿਧੀਆਂ ਦੀ ਰਿਪੋਰਟ ਦੇਣ ਲਈ ਸਥਾਨਕ ਪਿੰਡਾਂ ਦੇ ਲੋਕਾਂ ਨੂੰ ਅਲਰਟ ਰਹਿਣ ਦੀ ਅਪੀਲ ਕੀਤੀ ਗਈ ਹੈ। BSF ਦੇ ਨਾਲ ਲੱਗਦੇ ਹਾਈਟੈਕ ਸਰਵਾਈਲੈਂਸ ਕੈਮਰੇ, ਨਾਈਟ ਵਿਜ਼ਨ ਯੰਤਰ ਤੇ ਮੋਸ਼ਨ ਸੈਂਸਰਸ ਨੂੰ ACTIVE ਕਰ ਦਿੱਤਾ ਗਿਆ। ਇਸ ਨਾਲ ਹੀ ਹਰ ਸ਼ੱਕੀ ਗਤੀਵਿਧੀ ਤੇ ਜਾਂ ਹਰ ਤਰ੍ਹਾਂ ਦੀ ਗਤੀਵਿਧੀ ਤੇ ਨਜ਼ਰ ਰੱਖਣ ਲਈ ਕੰਟਰੋਲ ਰੂਮ ਦੇ ਵਿੱਚ ਸੁਰੱਖਿਆ ਏਜੰਸੀ ਦੀਆਂ ਟੀਮਾਂ 24 ਘੰਟੇ ਨਿਗਰਾਨੀ ਦੇ ਉੱਤੇ ਬਿਠਾ ਦਿੱਤੀਆਂ ਗਈਆਂ ਨੇ। BSF ਦੇ ਨਾਲ ਨਾਲ ਪੰਜਾਬ ਪੁਲਿਸ ਵੀ ਆਪਣੇ ਪੱਧਰ ਦੇ ਉੱਤੇ ਦੱਸਿਆ ਜਾਂਦਾ ਹੈ ਕਿ ਸੁਰੱਖਿਆ ਵਿਵਸਥਾ ਚਕਾਚੌਂਧ ਕਰ ਦਿੱਤੀ ਹੈ। ਸੁਰੱਖਿਆ ਵਿਵਸਥਾ ਪੰਜਾਬ ਪੁਲਿਸ ਨੂੰ ਲੈ ਕੇ ਵੀ ਅਲਰਟ ਤੇ ਹੈ, ਪਰ BSF ਨੂੰ ਹਾਈ ਅਲਰਟ ਤੇ ਰਹਿਣ ਲਈ ਆਖ ਦਿੱਤਾ ਗਿਆ। ਇਸੇ ਵਿਚਾਲੇ ਖਬਰ ਇਹ ਵੀ ਸਾਹਮਣੇ ਆ ਰਹੀ ਹੈ ਕਿ ਵੱਡੇ ਪੱਧਰ ਦੇ ਉੱਤੇ ਅੱਜ ਪਾਕਿਸਤਾਨ ਬਾਰਡਰ ਦੇ ਇਲਾਕੇ ਦੇ ਵਿੱਚੋਂ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ RDX ਤੇ ਹੋਰ ਸਮਾਨ ਬਰਾਮਦ ਹੋਇਆ, ਹੈਂਡ ਗ੍ਰਨੇਡ ਬਰਾਮਦ ਹੋਏ ਨੇ। ਪੰਜਾਬ ਭਾਰਤ ਪਾਕਿਸਤਾਨ ਦੇ ਨਾਲ ਲੱਗਦੇ ਜੋ ਸਰਹੱਦ ਹੈ, ਉੱਥੇ ਦੱਸਿਆ ਜਾਂਦਾ ਹੈ ਕਿ ਸੀਮਾ ਸੁਰੱਖਿਆ ਫੋਰਸ ਨੇ, BSF ਨੇ ਪਾਕਿਸਤਾਨ ਤੋਂ ਇਹ ਵੱਡੀ ਅੱਤਵਾਦੀ ਸਾਜ਼ਿਸ਼ ਨੂੰ ਬੇਨਕਾਬ ਕੀਤਾ ਹੈ। ਪਹਿਲਗਾਮ ਵਾਂਗੂ ਦੱਸਿਆ ਜਾਂਦਾ ਹੈ ਕਿ ਪੰਜਾਬ ਨੂੰ ਵੀ ਦਹਿਲਾ ਦੇਣ ਦੀ ਸਾਜ਼ਿਸ਼ ਰਚੀ ਗਈ। ਪਹਿਲਗਾਮ ਵਾਂਗੂ ਪੰਜਾਬ ਦੇ ਵਿੱਚ ਵੱਡਾ ਅੱਤਵਾਦੀ ਹਮਲਾ ਹੋ ਸਕਦਾ ਸੀ। ਜੇ ਫਿਲਹਾਲ ਦੱਸਿਆ ਜਾਂਦਾ ਕਿ ਜਦੋਂ ਅੱਜ ਕਿਸਾਨਾਂ ਵੱਲੋਂ ਕਣਕ ਦੀ ਫਸਲ ਦੀ ਵਾਢੀ ਕੀਤੀ ਜਾ ਰਹੀ ਸੀ ਤੇ ਫਸਲ ਦੀ ਵਾਢੀ ਦੇ ਦੌਰਾਨ ਇੱਕ ਸ਼ੱਕੀ ਬੋਰਾ ਨਜ਼ਰ ਆਇਆ ਤੇ ਇਸ ਬੋਰੇ ਦੇ ਵਿੱਚ 4.5 ਕਿਲੋ RDX, 5 kilo ਹੈ, 5 ਹੈਂਡ ਗ੍ਰਨੇਡ, ਮਾਫ ਕਰਨਾ, 4.5 ਕਿਲੋ RDX, 5 hand grenade, 5 ਪਿਸਟਲਾਂ, 8 ਮੈਗਜ਼ੀਨ, 220 ਜਿੰਦਾ ਕਾਰਤੂਸ, 2 ਬੈਟਰੀਆਂ ਤੇ ਇੱਕ ਰਿਮੋਟ ਕੰਟਰੋਲ ਡਿਵਾਈਸ ਵੀ ਬਰਾਮਦ ਹੋਇਆ। ਵੱਡੀ ਸਾਜ਼ਿਸ਼ ਪੰਜਾਬ ਨੂੰ ਦਹਿਲਾ ਦੇਣ ਦੇ ਇਸ ਲਈ ਇੱਥੇ ਕਰਦੀ ਹੋਈ ਜੋ ਕਹਿ ਸਕਦੇ ਹੋ ਪਾਕਿਸਤਾਨ ਦੇ ਜੋ ਏਜੰਸੀਜ਼ ਨੇ ਜਾਂ ਕਹਿ ਸਕਦੇ ਪਾਕਿਸਤਾਨ ਦੇ ਜੋ ਭਾਰਤ ਦੇ ਵਿਰੋਧੀ ਲੋਕ ਨੇ, ਉਹ ਅਜਿਹੀਆਂ ਕਾਰਵਾਈਆਂ ਇੱਥੇ ਨਜ਼ਰ ਕਰਦੇ ਨਜ਼ਰ ਆਏ ਨੇ ਤੇ BSF ਨੇ ਵੱਡੇ ਪੱਧਰ ਤੇ ਜੋ ਬਰਾਮਦਗੀ ਕੀਤੀ ਹੈ, ਉਸੇ ਥਾਂ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਰ ਫਿਲਹਾਲ ਬੇਹੱਦ ਅਹਿਮ ਜਾਣਕਾਰੀ ਹੈ, ਪੰਜਾਬ ਦੇ ਵਿੱਚ ਇਸ ਵੇਲੇ ਹਾਈ ਅਲਰਟ ਕਰ ਦਿੱਤਾ ਗਿਆ ਹੈ। BSF ਨੂੰ ਬਾਰਡਰਾਂ ਦੇ ਉੱਤੇ ਟੀਮਾਂ ਤੈਨਾਤ ਕਰ ਦਿੱਤੀਆਂ ਗਈਆਂ ਨੇ। ਇਹਨਾਂ ਟੀਮਾਂ ਨੂੰ 24 ਘੰਟੇ ACTIVE ਰਹਿਣ ਲਈ ਆਖ ਦਿੱਤਾ ਗਿਆ ਹੈ। ਬੇਹੱਦ ਅਹਿਮ ਜਾਣਕਾਰੀ ਦੇ ਨਾਲ ਸਭ ਤੋਂ ਵੱਡੀ ਖਬਰ ਤੁਹਾਡੀ ਸਕਰੀਨ ਦੇ ਉੱਤੇ ਸਾਂਝੀ ਕਰ ਰਹੇ ਹਾਂ। ਦੱਸਿਆ ਜਾਂਦਾ ਹੈ ਕਿ BSF ਦੀ ਟੀਮਾਂ ਵੱਲੋਂ ਜੋ ਇਸ ਵੇਲੇ ਸਭ ਤੋਂ ਕੁਇਕ ਰਿਐਕਸ਼ਨ ਟੀਮਾਂ ਨੂੰ ਤੈਨਾਤੀ ਕਰ ਦਿੱਤੀ ਗਈ ਹੈ। ਫਿਲਹਾਲ ਅਹਿਮ ਜਾਣਕਾਰੀ ਹੈ ਤੁਹਾਡੀ ਸਕਰੀਨ ਦੇ ਉੱਤੇ ਨਜ਼ਰ ਆ ਰਹੀ ਹੈ। ਇਹਨਾਂ ਤਸਵੀਰਾਂ ਦੇ ਨਾਲ ਸਭ ਤੋਂ ਵੱਡੀ ਖਬਰ ਤੁਹਾਡੀ ਸਕਰੀਨ ਤੇ ਸਾਂਝੀ ਜ਼ਰੂਰ ਕਰ ਰਹੇ ਹਾਂ। ਪਰ ਇਸ ਭਾਰਤ ਪਾਕਿਸਤਾਨ ਦੇ ਤਣਾਅ ਵਿਚਾਲੇ ਤੁਸੀਂ ਇਸ ਖਬਰ ਨੂੰ ਕਿਵੇਂ ਵੇਖਦੇ ਹੋ? ਆਪਣੀ ਪ੍ਰਤੀਕਿਰਿਆ ਦੇਣਾ, ਕਮੈਂਟ ਕਰਨਾ ਨਾ ਭੁੱਲਿਓ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਹਰ ਪ੍ਰਤੀਕਿਰਿਆ ਨੂੰ ਪੜ੍ਹ ਕੇ ਸੁਣਾਈਏ। ਉੱਥੇ ਦੂਜੇ ਪਾਸੇ ਵੀ ਦੱਸਿਆ ਜਾਂਦਾ ਹੈ ਕਿ ਪਾਕਿਸਤਾਨ ਵੱਲੋਂ ਆਪਣੀਆਂ ਜੋ ਸੂਤਰਾਂ ਦੇ ਮੁਤਾਬਕ ਜਾਣਕਾਰੀ ਮਿਲੀ ਹੈ ਕਿ ਆਪਣੀ ਫੌਜ ਨੂੰ ਬਾਰਡਰ ਦੇ ਇਲਾਕਿਆਂ 'ਚ ਤੈਨਾਤ ਕਰ ਦਿੱਤਾ ਗਿਆ ਹੈ। ਕਈ ਮਿਸਾਈਲ ਲਾਂਚਰਸ ਨੂੰ ਵੀ ਉੱਥੇ ਤੈਨਾਤ ਕੀਤਾ ਗਿਆ। ਫਿਲਹਾਲ ਕਿਸੇ ਵੀ ਤਰ੍ਹਾਂ ਦੀ ਗਤੀਵਿਧੀ ਹੈ ਜੋ ਪਾਕਿਸਤਾਨ ਲਗਾਤਾਰ ਵਧਾਉਂਦਾ ਜਾ ਰਿਹਾ ਹੈ। ਜਿਸ ਤਰੀਕੇ ਨਾਲ ਭਾਰਤ ਨੇ ਸਿੰਧੂ ਜਲ ਯੋਜਨਾ ਨੂੰ ਜਿਵੇਂ ਰੱਦ ਕੀਤਾ, ਉਸ ਤੋਂ ਬਾਅਦ ਲਗਾਤਾਰ ਪਾਕਿਸਤਾਨ ਬੌਖਲਾਹਟ ਦੇ ਵਿੱਚ ਨਜ਼ਰ ਆਇਆ ਤੇ ਬੌਖਲਾਏ ਹੋਏ ਪਾਕਿਸਤਾਨ ਨੇ ਸਾਰੀ ਸਾਰੀ ਫੌਜ ਇੱਥੇ ਤੈਨਾਤ ਕਰ ਦਿੱਤੀ ਹੈ। ਇਹ ਵੀ ਦੱਸਿਆ ਜਾਂਦਾ ਕਿ ਪਾਕਿਸਤਾਨ ਦੇ ਵੱਲੋਂ ਆਪਣੇ ਜੋ ਏਅਰਕ੍ਰਾਫਟ ਨੇ ਉਹ ਵੀ ਲਿਆ ਕੇ ਬਾਰਡਰ ਦੇ ਨੇੜਲੇ ਇਲਾਕਿਆਂ ਦੇ ਵਿੱਚ ਖੜੇ ਕਰ ਦਿੱਤੇ ਗਏ ਨੇ। ਮਿਸਾਈਲ ਲਾਂਚਰਸ ਲਿਆ ਕੇ ਖੜੇ ਕਰ ਦਿੱਤੇ ਨੇ, ਮਿਸਾਈਲ ਡਿਸਟਰੋਇਰਸ ਲਿਆ ਕੇ ਖੜੇ ਕਰ ਦਿੱਤੇ ਨੇ। ਵੱਡੇ ਪੱਧਰ ਤੇ ਤੈਨਾਤੀ ਹਥਿਆਰਾਂ ਦੀ ਪਾਕਿਸਤਾਨ ਵੱਲੋਂ ਇੱਥੇ ਕੀਤੀ ਗਈ ਦੱਸੀ ਜਾ ਰਹੀ ਹੈ। ਉੱਥੇ ਹੀ ਭਾਰਤ ਵੱਲੋਂ ਵੀ ਆਪਣੀਆਂ ਤਿਆਰੀਆਂ ਲਗਾਤਾਰ ਜਾਰੀ ਰੱਖੀਆਂ ਗਈਆਂ ਨੇ। ਭਾਰਤ ਦੇ ਵੱਲੋਂ ਦੱਸਿਆ ਜਾਂਦਾ ਕਿ ਕੱਲ ਏਅਰਪਲੇਨਸ ਦੀ ਜੋ ਏਅਰਕ੍ਰਾਫਟਸ ਨੇ ਉਹਨਾਂ ਦੀ ਜੋ ਟ੍ਰੇਨਿੰਗ ਕੀਤੀ ਗਈ ਹੈ। ਹਮਲੇ ਦਾ ਨਾਮ ਆਕਰਮਣ, ਮਾਫ ਕਰਨਾ, ਇਸ ਮਿਸ਼ਨ ਦਾ ਨਾਮ ਮਿਸ਼ਨ ਆਕਰਮਣ ਰੱਖਿਆ ਗਿਆ ਸੀ। ਇਸੇ ਮਿਸ਼ਨ ਆਕਰਮਣ ਦੇ ਤਹਿਤ ਭਾਰਤ ਨੇ ਕੱਲ ਆਪਣੀ ਹਵਾਈ ਫੌਜ ਨੂੰ ACTIVE ਕੀਤਾ, ACTIVE ਕਰਕੇ ਉਹਨਾਂ ਨੂੰ ਫੌਜੀ ਅਭਿਆਸ ਕੀਤਾ ਹੈ, ਜੰਗੀ ਅਭਿਆਸ ਕੀਤਾ ਹੈ ਭਾਰਤ ਨੇ ਵੀ ਕੱਲ। ਤੇ ਸਿੱਧੇ ਤੌਰ ਤੇ ਪਾਕਿਸਤਾਨ ਨੂੰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਭਾਰਤ ਵੱਲੋਂ ਕੀਤੀ ਜਾ ਰਹੀ ਹੈ ਕਿ ਜੇ ਤੁਸੀਂ ਅੱਤਵਾਦ ਦਾ ਸਾਥ ਦੇਣਾ ਤਾਂ ਅਸੀਂ ਤੁਹਾਡੇ ਖਿਲਾਫ ਰਵਾਂਗੇ, ਤੁਹਾਡੇ ਖਿਲਾਫ ਹਰ ਉਹ ਇੱਕ ਕਾਰਵਾਈ ਕਰਾਂਗੇ ਜੋ ਬਣਦੀ ਹੈ। ਫਿਲਹਾਲ ਇਹ ਤਸਵੀਰ ਸਭ ਤੋਂ ਵੱਡੀ ਤੁਹਾਡੀ ਸਕਰੀਨ ਦੇ ਉੱਤੇ ਨਜ਼ਰ ਆ ਰਹੀ ਹੈ। ਇਸ ਵੇਲੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪਹਿਲਗਾਮ ਦੇ ਹਮਲੇ ਦੇ ਵੇਲੇ ਦੀ ਤਸਵੀਰਾਂ ਨੇ, ਜਦੋਂ BSF ਵੱਲੋਂ ਭੱਜ ਕੇ ਲੋਕਾਂ ਦੀ ਜਾਨ ਬਚਾਈ ਗਈ ਤੇ ਪੰਜਾਬ ਦੇ ਵਿੱਚ ਜੋ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ, ਇਹਨਾਂ ਸਰਚ ਆਪਰੇਸ਼ਨ ਦੌਰਾਨ ਵੱਡੇ ਪੱਧਰ ਤੇ ਬਰਾਮਦਗੀ ਦੀ ਜੋ ਖਬਰ ਸਾਹਮਣੇ ਆ ਰਹੀ ਹੈ। ਫਿਲਹਾਲ ਇਸ ਤਸਵੀਰ ਦੇ ਉੱਤੇ ਤੁਸੀਂ ਆਪਣੀ ਪ੍ਰਤੀਕਿਰਿਆ ਦੇਣਾ, ਕਮੈਂਟ ਕਰਨਾ ਨਾ ਭੁੱਲਿਓ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੀ ਹਰ ਪ੍ਰਤੀਕਿਰਿਆ ਨੂੰ ਪੜ੍ਹ ਕੇ ਸੁਣਾਉਂਦੇ ਰਹੀਏ, ਪਰ ਫਿਲਹਾਲ ਪੰਜਾਬ ਦੇ ਵਿੱਚ ਹਾਈ ਅਲਰਟ ਹੈ। ਲੋਕਾਂ ਨੂੰ ਡਰਨ ਦੀ ਕੋਈ ਬਹੁਤੀ ਲੋੜ ਨਹੀਂ ਹੈ। ਇਸ ਹਾਈ ਅਲਰਟ ਤੋਂ ਵੀ ਜਾਣਕਾਰੀ ਤੁਹਾਨੂੰ ਦੇ ਦਈਏ, ਫਿਲਹਾਲ ਬਾਰਡਰ ਦੇ ਉੱਤੇ ਚੌਕਸੀ ਵਧਾ ਦਿੱਤੀ ਗਈ ਹੈ। ਬਾਰਡਰ ਤੇ ਵਧਾਈ ਗਈ ਚੌਕਸੀ ਦੇ ਕਾਰਨ ਜੋ ਸਿੱਧੇ ਤੌਰ ਤੇ ਜਿਸ ਦਾ ਕਾਰਨ ਇਹ ਦੱਸਿਆ ਜਾਂਦਾ ਹੈ ਕਿ ਪਾਕਿਸਤਾਨ ਵੱਲੋਂ ਕੋਈ ਸ਼ੱਕੀ ਜੋ ਗਤੀਵਿਧੀ ਨਾ ਹੋ ਜਾਵੇ। ਜਿਸ ਤਰੀਕੇ ਨਾਲ ਪਾਕਿਸਤਾਨ ਨੇ ਸਾਰੇ ਦੇ ਸਾਰੇ ਦੱਸਿਆ ਜਾਂਦਾ ਹੈ ਕਿ ਆਪਣੇ ਫੌਜੀਆਂ ਨੂੰ ਤੈਨਾਤ ਕਰ ਦਿੱਤਾ ਹੈ, ਅੱਤਵਾਦੀ ਵੀ ਦੱਸਿਆ ਜਾਂਦਾ ਕਿ ਬਾਰਡਰ ਦੇ ਇਲਾਕਿਆਂ ਦੇ ਵਿੱਚ ਤੈਨਾਤ ਕਰ ਦਿੱਤੇ ਨੇ ਤਾਂ ਜੋ ਭਾਰਤ ਨੂੰ ਤੇ ਉੱਤੇ ਕਿਸੇ ਵੀ ਤਰ੍ਹਾਂ ਦੇ ਹਮਲਾ ਹੁੰਦਾ ਜਾਂ ਭਾਰਤ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਪਾਕਿਸਤਾਨ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਫਿਲਹਾਲ ਬਹੁਤ ਵੱਡੀ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਇਸ ਵੇਲੇ ਨਜ਼ਰ ਆ ਰਹੀ ਹੈ। ਇਹਨਾਂ ਤਸਵੀਰਾਂ ਨਾਲ ਦੱਸ ਦਈਏ ਕਿ ਪਾਕਿਸਤਾਨ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲਗਾਤਾਰ ਪਾਕਿਸਤਾਨ ਵੱਲੋਂ ਜੋ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭਾਰਤ ਤੇ ਹਮਲਾ ਕਰਨ ਦੀ ਕੋਸ਼ਿਸ਼ ਕਹਿ ਸਕਦੇ ਹੋ, ਕਿਉਂਕਿ ਪਾਕਿਸਤਾਨ ਨੇ ਹਰ ਉਹ ਹਥਕੰਡਾ ਅਪਣਾ ਲਿਆ ਜਿਸ ਦੇ ਨਾਲ ਉਸ ਨੂੰ ਸਿੰਧੂ ਦਾ ਜਲ ਮਿਲ ਸਕੇ ਜਾਂ ਸਿੰਧੂ ਦਾ ਪਾਣੀ ਮਿਲ ਸਕੇ। ਪਰ ਸਿੰਧੂ ਨਦੀ ਦੇ ਜੋ ਯੋਜਨਾ ਹੈ ਉਸ ਨੂੰ ਭਾਰਤ ਨੇ ਸਿਰੇ ਤੋਂ ਖਾਰਜ ਕਰ ਦਿੱਤਾ ਹੈ। ਉਸ ਤੇ ਪਾਣੀ ਰੋਕਣ ਦੀ ਕਾਰਵਾਈ ਨੂੰ ਵੀ ਸ਼ੁਰੂ ਕਰ ਦਿੱਤਾ ਗਿਆ। ਅੱਜ ਵੱਖ-ਵੱਖ ਡੈਮਸ ਦੇ ਉੱਤੇ ਗੇਟ ਬੰਦ ਕਰ ਦਿੱਤੇ ਗਏ ਨੇ ਤਾਂ ਜੋ ਪਾਕਿਸਤਾਨ ਦੇ ਉੱਤੇ ਜੋ ਕਾਰਵਾਈ ਕੀਤੀ ਗਈ ਹੈ ਉਸ ਨੂੰ ਅਮਲੀ ਜਾਮਾ ਪਹਿਨਾਇਆ ਜਾ ਸਕੇ। ਪਰ ਫਿਲਹਾਲ ਵੱਡੀਆਂ ਤਸਵੀਰਾਂ ਤੁਹਾਡੇ ਨਾਲ ਇੱਕ ਵਾਰ ਫਿਰ ਦੁਬਾਰਾ ਸਾਂਝੀ ਕਰ ਦਿੰਦੇ ਹਾਂ। ਜਿਸ ਤਰੀਕੇ ਨਾਲ BSF ਦੇ ਵੱਲੋਂ ਪੰਜਾਬ ਦੇ ਵਿੱਚ ਅੱਜ ਸਰਚ ਆਪਰੇਸ਼ਨ ਚਲਾਇਆ ਗਿਆ, ਇਸ ਸਰਚ ਆਪਰੇਸ਼ਨ ਦੀਆਂ ਇਹ ਤਸਵੀਰਾਂ ਕਾਫੀ ਅਹਿਮ ਕਹੀਆਂ ਜਾ ਸਕਦੀਆਂ ਨੇ। ਇਸ ਦੌਰਾਨ ਵੱਡੇ ਪੱਧਰ ਤੇ ਉੱਤੇ ਵੀ ਦੱਸਿਆ ਜਾਂਦਾ ਹੈ ਕਿ ਸਰਚ ਆਪਰੇਸ਼ਨ ਦੇ ਦੌਰਾਨ BSF ਵੱਲੋਂ ਪੰਜਾਬ ਦੇ ਵਿੱਚੋਂ 5.5 ਕਿਲੋ ਦੇ ਕਰੀਬ RDX ਬਰਾਮਦ ਕੀਤਾ ਗਿਆ। ਬੋਰੇ ਦੇ ਵਿੱਚ ਪਿਆ ਸਮਾਨ ਸੀ। ਵੱਡੇ ਪੱਧਰ ਤੇ ਕਾਰਤੂਸ ਬਰਾਮਦ ਹੋਏ ਨੇ, ਪਿਸਟਲਾਂ ਬਰਾਮਦ ਹੋਈਆਂ ਨੇ, ਟਾਈਮਰਸ ਬਰਾਮਦ ਹੋਏ ਨੇ, ਰਿਮੋਟ ਡਿਵਾਈਸ ਕੁਝ ਬਰਾਮਦ ਹੋਏ ਦੱਸੇ ਜਾਂਦੇ ਨੇ। ਫਿਲਹਾਲ ਬੇਹੱਦ ਅਹਿਮ ਜਾਣਕਾਰੀ ਹੈ। ਇਸ ਵਿਚਾਲੇ ਖਬਰ ਇਹ ਵੀ ਹੈ ਕਿ BSF ਦੇ DG ਨੇ ਗ੍ਰਹਿ ਸਕੱਤਰ ਦੇ ਨਾਲ ਗੱਲਬਾਤ ਕੀਤੀ ਹੈ। ਪਾਕਿਸਤਾਨੀ ਰੇਂਜਰਸ ਦੇ ਵਿੱਚ ਫਿਲਹਾਲ ਇੱਕ ਰੇਂਜਰ ਹੈ, ਮਾਫ ਕਰਨਾ, ਪਾਕਿਸਤਾਨੀ ਰੇਂਜਰਸ ਨੇ ਪੰਜਾਬ ਦੇ ਬਾਰਡਰ ਤੇ ਇੱਕ BSF ਦਾ ਜਵਾਨ ਫੜ ਲਿਆ ਸੀ। ਉਸ ਸਥਿਤੀ ਤੋਂ ਵੀ DG ਨੂੰ ਜਾਣੂ ਕਰਵਾਇਆ ਗਿਆ। ਇਸ ਦੇ ਨਾਲ ਨਾਲ ਹੀ BSF ਦੀਆਂ ਤਿਆਰੀਆਂ ਦੇ ਸਬੰਧ ਵਿੱਚ ਵੀ DG ਨਾਲ ਮੁਲਾਕਾਤ ਹੋਈ ਹੈ। BSF ਹਰ ਦੱਸਿਆ ਜਾਂਦਾ ਹੈ ਕਿ ਮੋਰਚੇ ਨੂੰ ਸਾਂਭਣ ਲਈ ਇਸ ਵੇਲੇ ਕਾਹਲੀ ਬੈਠੀ ਹੈ ਜਾਂ ਕਹਿ ਸਕਦੇ ਹੋ ਤਿਆਰ ਬੈਠੀ ਹੈ। BSF ਹਰ ਇੱਕ ਜੋ ਮੋਰਚੇ ਦੇ ਉੱਤੇ ਜਵਾਬ ਦੇਣ ਲਈ ਤਿਆਰ ਬੈਠੀ ਹੈ। ਬੀਤੀ ਰਾਤ ਖਬਰ ਵੀ ਅਜਿਹੀ ਸਾਹਮਣੇ ਆਈ ਸੀ ਕਿ ਪਾਕਿਸਤਾਨ ਦੇ ਵੱਲੋਂ ਲਗਾਤਾਰ ਫਾਇਰਿੰਗ ਕੀਤੀ ਜਾ ਰਹੀ ਹੈ। ਪਾਕਿਸਤਾਨ ਦੇ ਵੱਲੋਂ ਲਗਾਤਾਰ ਭਾਰਤੀ ਚੌਂਕੀਆਂ ਨੂੰ ਨਿਸ਼ਾਨਾ ਬਣਾ ਕੇ ਫਾਇਰਿੰਗ ਕੀਤੀ ਗਈ, ਕਿਉਂਕਿ ਪਾਕਿਸਤਾਨ ਨੇ ਸ਼ਿਮਲਾ ਸਮਝੌਤਾ ਰੱਦ ਕੀਤਾ। ਸ਼ਿਮਲਾ ਸਮਝੌਤਾ ਰੱਦ ਕਰਨ ਦਾ ਸਿੱਧਾ ਮਤਲਬ ਇਹ ਕਿਹਾ ਜਾ ਸਕਦਾ ਹੈ ਕਿ LOC, line of control ਨੂੰ ਨਾ ਮੰਨਣਾ। ਬੇਸ਼ੱਕ ਇਹ ਭਾਰਤ ਲਈ ਕਾਫੀ ਇਸ ਹੱਦ ਤੱਕ ਸੌਖਾ ਹੋ ਜਾਵੇਗਾ ਜਦ LOC ਦੀ ਮਾਨਤਾ ਹੀ ਰੱਦ ਕਰ ਦਿੱਤੀ ਹੈ ਜੇਕਰ ਪਾਕਿਸਤਾਨ ਨੇ, ਤਾਂ ਫਿਰ ਭਾਰਤ ਉਸ ਸਰਹੱਦ ਤੇ ਜਿੱਥੇ ਅੜਿਆ ਖੜਾ ਹੈ ਜੰਗ, ਜੇ ਕਹਿ ਸਕਦੇ ਹੋ ਜਿੱਥੇ ਪਾਕਿਸਤਾਨ ਇਸ ਵੇਲੇ ਅੜਿਆ ਖੜਾ, ਤੇ ਫਿਰ ਉਹ ਸਰਹੱਦ ਕਿਵੇਂ ਉਸਨੇ ਨਾਪੀ ਹੈ? ਕਿਉਂਕਿ LOC ਦੀ ਖੁਦ ਉਸਨੇ ਪਹਿਲਾਂ ਲਾਈਨ ਆਫ ਕੰਟਰੋਲ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ। ਤਾਂ ਅਜਿਹੇ ਵਿਚਾਲੇ ਜੇਕਰ ਜੰਗ ਲੱਗਦੀ ਹੈ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਜੰਗ ਲੱਗ ਸਕਦੀ ਹੈ। ਫਿਲਹਾਲ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਦਾ ਮਾਹੌਲ ਬਣਿਆ ਹੋਇਆ। ਦੋਵਾਂ ਦੇਸ਼ਾਂ ਵੱਲੋਂ ਆਪਣੇ ਆਧੁਨਿਕ ਹਥਿਆਰਾਂ ਦੀ ਵਰਤੋਂ ਨੂੰ ਲੈ ਕੇ ਵੀ ਜੋ ਡਰਿਲਸ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਆਧੁਨਿਕ ਤਕਨੀਕਾਂ ਦੀ ਵਰਤੋਂ ਵੀ ਲੈ ਕੇ ਸ਼ੁਰੂ ਕਰ ਦਿੱਤੀ ਗਈ। ਇੱਥੋਂ ਤੱਕ ਕਿ ਪਾਕਿਸਤਾਨ ਦੇ ਇੱਕ ਤਾਂ ਗ੍ਰਹਿ ਮੰਤਰੀ ਇੱਥੋਂ ਤੱਕ ਕਹਿ ਦਿੱਤਾ ਕਿ ਅਸੀਂ ਤਾਂ ਅਮਰੀਕਾ ਦੇ ਕਹਿਣ ਤੇ ਪਿਛਲੇ 30 ਸਾਲਾਂ ਤੋਂ ਅੱਤਵਾਦੀਆਂ ਨੂੰ ਪਨਾਹ ਦਿੰਦੇ ਆਏ ਹਾਂ, ਉਹਨਾਂ ਨੂੰ ਪਾਲਣ ਪੋਸ਼ਣ ਕਰਦੇ ਆਏ। ਸਾਡੀ ਸਭ ਤੋਂ ਵੱਡੀ ਗਲਤੀ ਹੈ ਜਿਸ ਦਾ ਖਮਿਆਜਾ ਹੁਣ ਅਸੀਂ ਭੁਗਤ ਰਹੇ ਹਾਂ। ਉਹਨਾਂ ਨੇ ਇਸ ਦੇ ਨਾਲ ਹੀ ਅਮਰੀਕਾ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਵਿਚਾਲੇ ਆਓ, ਸਾਡੇ ਦੋਵਾਂ ਦੇਸ਼ਾਂ ਦੇ ਵਿਚਾਲੇ ਜੋ ਤਣਾਅ ਦਾ ਮਾਹੌਲ ਬਣਿਆ, ਆ ਕੇ ਤੁਸੀਂ ਇਸ ਮਾਹੌਲ ਨੂੰ ਸਮੇਟੋ। ਇੱਥੋਂ ਤੱਕ ਅਮਰੀਕਾ ਨੂੰ ਉਸਨੇ ਅਪੀਲ ਕਰ ਦਿੱਤੀ ਹੈ। ਪਰ ਫਿਲਹਾਲ ਇਹ ਪੰਜਾਬ ਦੇ ਵਿੱਚ ਜਾਂ ਕਹਿ ਸਕਦੇ ਹੋ ਦੇਸ਼ ਦੇ ਵਿੱਚ ਜੋ ਮਾਹੌਲ ਬਣਿਆ ਹੋਇਆ, ਆਉਣ ਵਾਲੇ ਦਿਨਾਂ 'ਚ ਕੀ ਰੰਗ ਵਿਖਾਉਂਦਾ, ਇਹ ਵੇਖਣ ਵਾਲੀ ਗੱਲ ਹੋਵੇਗੀ। ਪਰ ਬੇਹੱਦ ਅਹਿਮ ਜਾਣਕਾਰੀ ਦੇ ਨਾਲ ਸਭ ਤੋਂ ਵੱਡੀ ਖਬਰ ਤੁਹਾਡੀ ਸਕਰੀਨ ਦੇ ਉੱਤੇ ਦੇਖ ਰਹੇ ਹੋ jagbani ਤੇ ਮੈਂ ਹਾਂ ਦਿਲਸ਼ੇਰ। ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਇਸ ਵੇਲੇ ਖਤਰਾ ਜੰਗ ਦਾ ਲਗਾਤਾਰ ਬਣਿਆ ਹੋਇਆ ਹੈ। ਤਨਾਤਨੀ ਦੇ ਇਸ ਮਾਹੌਲ ਦੇ ਵਿਚਾਲੇ ਹੁਣ ਪਹਿਲਗਾਮ ਜਦੋਂ ਅਟੈਕ ਹੋਇਆ, ਇਸ ਤੋਂ ਬਾਅਦ ਇਹ ਤਨਾਤਨੀ ਦਾ ਮਾਹੌਲ ਤਾਂ ਜ਼ਰੂਰ ਪੈਦਾ ਹੋ ਗਿਆ, ਪਰ ਇਸੇ ਵਿਚਾਲੇ ਇੱਕ ਬਹੁਤ ਵੱਡੀ ਖਬਰ ਨੇ ਦਸਤਕ ਦਿੱਤੀ ਹੈ। ਪੰਜਾਬ ਦੇ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ। ਜੀ ਹਾਂ, ਪੰਜਾਬ 'ਚ ਹਾਈ ਅਲਰਟ ਜਾਰੀ ਕੀਤਾ ਗਿਆ। BSF ਨੂੰ ਚੌਕਸ ਰਹਿਣ ਲਈ ਕਹਿ ਦਿੱਤਾ ਗਿਆ, ਸਰਗਰਮ ਕਰ ਦਿੱਤਾ ਗਿਆ। BSF ਨੂੰ ACTIVE ਮੋਡ ਦੇ ਉੱਤੇ ਲਿਆਂਦਾ ਗਿਆ। ਸਰਹੱਦੀ ਇਲਾਕਿਆਂ ਦੇ ਵਿੱਚ ਫਿਲਹਾਲ BSF ਦੀ ਗਸ਼ਤ ਨੂੰ ਵਧਾ ਦਿੱਤਾ ਗਿਆ। ਪਹਿਲਗਾਮ ਹਮਲੇ ਦੇ ਪਿੱਛੋਂ BSF active ਕੀਤੀ ਗਈ ਹੈ। ਪਾਕਿਸਤਾਨ ਨਾਲ ਲੱਗਦੇ ਇਲਾਕਿਆਂ ਦੇ ਵਿੱਚ ACTIVE ਮੋਡ ਦੇ ਵਿੱਚ ਅੱਜ BSF ਨਜ਼ਰ ਆਈ। ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਤਰਨਤਾਰਨ ਜਾਂ ਸਰਹੱਦੀ ਇਲਾਕਿਆਂ ਦੀ ਜੇਕਰ ਅਸੀਂ ਗੱਲ ਕਰੀਏ, ਜਿਹੜੇ ਪਾਕਿਸਤਾਨ ਦੇ ਨਾਲ ਬਾਰਡਰ ਸਾਂਝਾ ਕਰਦੇ ਨੇ, ਜਿਨ੍ਹਾਂ 'ਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਜ਼ਿਲ੍ਹੇ ਸ਼ਾਮਲ ਨੇ। ਅਜਿਹੇ ਜ਼ਿਲ੍ਹਿਆਂ ਦੇ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ। ਹਾਈ ਅਲਰਟ ਦੇ ਨਾਲ ਹੀ ਆਖ ਦਿੱਤਾ ਗਿਆ ਕਿ ਹਰ ਇੱਕ ਸ਼ੱਕੀ ਦੇ ਉੱਤੇ ਨਜ਼ਰ ਰੱਖੀ ਜਾਵੇ, ਹਰ ਇੱਕ ਸ਼ੱਕੀ ਨੂੰ ਧਿਆਨ ਨਾਲ ਵਾਚ ਕੀਤਾ ਜਾਵੇ, ਉਸ ਤੇ ਐਨ ਪੈਣੀ ਨਜ਼ਰ ਬਣਾ ਕੇ ਰੱਖੀ। ਜੇਕਰ ਕੋਈ ਲੱਗਦਾ ਤੁਹਾਨੂੰ ਕਿਸੇ ਤੇ ਸ਼ੱਕ ਵੀ ਪ੍ਰਤੀਤ ਹੁੰਦਾ ਹੈ ਤਾਂ ਉਸ ਨੂੰ ਪੁੱਛਗਿੱਛ ਲਈ ਹਿਰਾਸਤ 'ਚ ਲਿਆ ਜਾ ਸਕਦਾ ਹੈ। ਐਕਸ਼ਨ ਮੋਡ ਦੇ ਵਿੱਚ ਇੱਥੇ BSF ਨਜ਼ਰ ਆ ਰਹੀ ਹੈ। ਨਹੀਂ, ਪੂਰੇ ਦੇਸ਼ ਦੇ ਵਿੱਚ BSF ਨੂੰ ACTIVE ਕਰ ਦਿੱਤਾ ਗਿਆ। ਜੀ ਹਾਂ, ਪੂਰੇ ਦੇਸ਼ ਦੇ ਵਿੱਚ BSF ਨੂੰ ACTIVE ਕੀਤਾ ਗਿਆ। ਦੱਸਿਆ ਜਾਂਦਾ ਹੈ ਹਰ ਬਾਰਡਰ ਦੇ ਉੱਤੇ, ਭਾਵੇਂ ਉਹ ਪੰਜਾਬ ਦਾ ਹੋਵੇ, ਰਾਜਸਥਾਨ ਦਾ ਹੋਵੇ ਜਾਂ ਫਿਰ ਕਿਸੇ ਹੋਰ ਸੂਬੇ ਦਾ। ਜੰਮੂ ਕਸ਼ਮੀਰ ਦੇ ਵਿੱਚ ਤਾਂ ਪਹਿਲਾਂ ਹੀ ਦੱਸਿਆ ਜਾਂਦਾ ਹੈ ਕਿ BSF active mode ਦੇ ਵਿੱਚ ਨਜ਼ਰ ਆ ਰਹੀ ਹੈ। ਥਾਂ ਥਾਂ ਦੇ ਉੱਤੇ ਚੱਪੇ ਚੱਪੇ ਦੀ ਤਲਾਸ਼ੀ ਲਈ ਜਾ ਰਹੀ ਹੈ। ਪਰ ਇਸੇ ਵਿਚਾਲੇ ਬੇਹੱਦ ਵੱਡੀ ਖਬਰ ਹੈ ਜੋ ਤੁਹਾਡੀ ਸਕਰੀਨ ਦੇ ਉੱਤੇ ਅਸੀਂ ਅਸਲ ਸਾਂਝੀ ਕਰ ਰਹੇ ਹਾਂ। ਪਹਿਲਗਾਮ ਹਮਲੇ ਦੇ ਵਿੱਚੋਂ ਪੰਜਾਬ ਦੇ ਵਿੱਚ ਹਾਈ ਅਲਰਟ ਕਰ ਦਿੱਤਾ ਗਿਆ ਹੈ। 22 ਤਰੀਕ ਨੂੰ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਪਾਕਿਸਤਾਨ ਦੇ ਨਾਲ ਸਿੱਧੇ ਤੌਰ ਤੇ ਇਸ ਦੇ ਵਿੱਚ ਹੱਥ ਨਜ਼ਰ ਆਇਆ ਤੇ ਹੁਣ ਇਸੇ ਵਿਚਾਲੇ ਖਬਰ ਸਾਹਮਣੇ ਆ ਰਹੀ ਹੈ ਕਿ BSF ਨੂੰ ਅਲਰਟ ਕਰ ਦਿੱਤਾ ਗਿਆ। ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪੰਜਾਬ ਨਾਲ ਲੱਗਦੇ ਪਾਕਿਸਤਾਨੀ ਬਾਰਡਰਾਂ ਦੇ ਉੱਤੇ ਹਾਈ ਅਲਰਟ ਜਾਰੀ ਕੀਤਾ ਗਿਆ। ਖੁਫੀਆ ਏਜੰਸੀਆਂ ਨੂੰ ਮਿਲੀ ਅੱਤਵਾਦੀ ਗਤੀਵਿਧੀਆਂ ਦੇ ਇਨਪੁਟ ਤੋਂ ਬਾਅਦ ਇਹ ਦੱਸਿਆ ਜਾਂਦਾ ਹੈ ਕਿ BSF ਸੀਮਾ ਸੁਰੱਖਿਆ ਬਲ ਨੂੰ ਆਪਣੀ ਕੁਇਕ ਰਿਐਕਸ਼ਨ ਟੀਮਾਂ, QRT ਟੀਮਾਂ ਨੂੰ ਜੋ ਸਰਗਰਮ ਕਰ ਦਿੱਤਾ ਹੈ। ਇਹ ਵੀ ਦੱਸਿਆ ਜਾਂਦਾ ਕਿ ਟੀਮਾਂ 24 ਘੰਟੇ ਗਸ਼ਤ ਦੇ ਨਾਲ ਡਰੋਨ ਦੇ ਨਾਲ ਨਾਲ ਨਿਗਰਾਨੀ ਰੱਖਣ ਦੇ ਹੁਕਮ ਦਿੱਤੇ ਗਏ ਨੇ। ਜੀ ਹਾਂ, BSF ਨੂੰ ਆਖ ਦਿੱਤਾ ਗਿਆ ਕਿ ਪੰਜਾਬ ਨਾਲ ਲੱਗਦੇ ਬਾਰਡਰਾਂ ਦੇ ਉੱਤੇ ਜਾਂ ਹੋਰ ਸੂਬਿਆਂ ਨਾਲ ਲੱਗਦੇ ਜੋ ਪਾਕਿਸਤਾਨ ਨਾਲ ਬਾਰਡਰ ਸਾਂਝੇ ਕਰਦੇ ਨੇ, ਬਾਰਡਰਾਂ ਦੇ ਉੱਤੇ ਡਰੋਨ ਦੇ ਨਾਲ ਵੀ ਨਿਗਰਾਨੀ ਰੱਖੀ ਜਾਵੇ, ਇਹਨੂੰ ਪੈਣੀ ਨਜ਼ਰ ਰੱਖੀ ਜਾਵੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਸ਼ੱਕੀ ਹਲਚਲ ਦੇ ਉੱਤੇ ਤੁਰੰਤ ਕਾਰਵਾਈ ਕੀਤੀ ਜਾ ਸਕੇ। BSF ਨੂੰ ਹੁਕਮ ਕਰ ਦਿੱਤੇ ਗਏ ਨੇ ਕਿ ਕਿਸੇ ਵੀ ਤਰ੍ਹਾਂ ਦੀ ਸ਼ੱਕੀ ਕਾਰਵਾਈ ਹੁੰਦੀ ਹੈ ਤਾਂ ਉਸ ਨੂੰ ਤੁਰੰਤ ਉਸ ਦੇ ਉੱਤੇ ਜੋ ਦੱਸਿਆ ਜਾ ਰਿਹਾ ਹੈ ਕਿ ACTIVE ਮੋਡ ਦੇ ਨਾਲ ਉਸ ਦੇ ਉੱਤੇ ਕਾਰਵਾਈ ਕਰ ਦਿੱਤੀ ਜਾਵੇ। ਦੱਸਿਆ ਜਾਂਦਾ ਕਿ ਪਿਛਲੇ ਕੁਝ ਸਮੇਂ ਤੋਂ ਪੰਜਾਬ ਬਾਰਡਰ ਤੇ ਪਾਕਿਸਤਾਨੀ ਡਰੋਨ ਦੇ ਰਾਹੀਂ ਹਥਿਆਰ, ਡਰੱਗਸ ਤੇ ਵਿਸਫੋਟਕ ਸਮੱਗਰੀ ਸੁੱਟਣ ਦੇ ਘਟਨਾਵਾਂ ਸਾਹਮਣੇ ਆਈਆਂ ਨੇ। ਇਸ ਨੂੰ ਧਿਆਨ 'ਚ ਰੱਖਦੇ ਦਿਨ ਰਾਤ ਨਿਗਰਾਨੀ ਰੱਖੀ ਜਾ ਰਹੀ ਹੈ, ਪਰ ਫਿਲਹਾਲ BSF ਦੇ ਜਵਾਨਾਂ ਦੀ ਜੋ ਵਾਧੂ ਤੈਨਾਤੀ ਦੇ ਨਾਲ ਨਾਲ ਸਰਹੱਦ ਨਾਲ ਲੱਗਦੇ ਪਿੰਡਾਂ ਦੇ ਵਿੱਚ ਪੈਟਰੋਲਿੰਗ ਤੇ ਤਲਾਸ਼ੀ ਮੁਹਿੰਮ ਨੂੰ ਹੋਰ ਵਧਾ ਦਿੱਤਾ ਗਿਆ। ਸ਼ੱਕੀ ਗਤੀਵਿਧੀਆਂ ਦੀ ਰਿਪੋਰਟ ਦੇਣ ਲਈ ਸਥਾਨਕ ਪਿੰਡਾਂ ਦੇ ਲੋਕਾਂ ਨੂੰ ਅਲਰਟ ਰਹਿਣ ਦੀ ਅਪੀਲ ਕੀਤੀ ਗਈ ਹੈ। BSF ਦੇ ਨਾਲ ਲੱਗਦੇ ਹਾਈਟੈਕ ਸਰਵਾਈਲੈਂਸ ਕੈਮਰੇ, ਨਾਈਟ ਵਿਜ਼ਨ ਯੰਤਰ ਤੇ ਮੋਸ਼ਨ ਸੈਂਸਰਸ ਨੂੰ ACTIVE ਕਰ ਦਿੱਤਾ ਗਿਆ। ਇਸ ਨਾਲ ਹੀ ਹਰ ਸ਼ੱਕੀ ਗਤੀਵਿਧੀ ਤੇ ਜਾਂ ਹਰ ਤਰ੍ਹਾਂ ਦੀ ਗਤੀਵਿਧੀ ਤੇ ਨਜ਼ਰ ਰੱਖਣ ਲਈ ਕੰਟਰੋਲ ਰੂਮ ਦੇ ਵਿੱਚ ਸੁਰੱਖਿਆ ਏਜੰਸੀ ਦੀਆਂ ਟੀਮਾਂ 24 ਘੰਟੇ ਨਿਗਰਾਨੀ ਦੇ ਉੱਤੇ ਬਿਠਾ ਦਿੱਤੀਆਂ ਗਈਆਂ ਨੇ। BSF ਦੇ ਨਾਲ ਨਾਲ ਪੰਜਾਬ ਪੁਲਿਸ ਵੀ ਆਪਣੇ ਪੱਧਰ ਦੇ ਉੱਤੇ ਦੱਸਿਆ ਜਾਂਦਾ ਹੈ ਕਿ ਸੁਰੱਖਿਆ ਵਿਵਸਥਾ ਚਕਾਚੌਂਧ ਕਰ ਦਿੱਤੀ ਹੈ। ਸੁਰੱਖਿਆ ਵਿਵਸਥਾ ਪੰਜਾਬ ਪੁਲਿਸ ਨੂੰ ਲੈ ਕੇ ਵੀ ਅਲਰਟ ਤੇ ਹੈ, ਪਰ BSF ਨੂੰ ਹਾਈ ਅਲਰਟ ਤੇ ਰਹਿਣ ਲਈ ਆਖ ਦਿੱਤਾ ਗਿਆ। ਇਸੇ ਵਿਚਾਲੇ ਖਬਰ ਇਹ ਵੀ ਸਾਹਮਣੇ ਆ ਰਹੀ ਹੈ ਕਿ ਵੱਡੇ ਪੱਧਰ ਦੇ ਉੱਤੇ ਅੱਜ ਪਾਕਿਸਤਾਨ ਬਾਰਡਰ ਤੇ ਇਲਾਕੇ ਦੇ ਵਿੱਚੋਂ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ RDX ਤੇ ਹੋਰ ਸਮਾਨ ਬਰਾਮਦ ਹੋਇਆ, ਹੈਂਡ ਗ੍ਰਨੇਡ ਬਰਾਮਦ ਹੋਏ ਨੇ। ਪੰਜਾਬ ਭਾਰਤ ਪਾਕਿਸਤਾਨ ਦੇ ਨਾਲ ਲੱਗਦੇ ਜੋ ਸਰਹੱਦ ਹੈ, ਉੱਥੇ ਦੱਸਿਆ ਜਾਂਦਾ ਹੈ ਕਿ ਸੀਮਾ ਸੁਰੱਖਿਆ ਫੋਰਸ ਨੇ, BSF ਨੇ ਪਾਕਿਸਤਾਨ ਤੋਂ ਇਹ ਵੱਡੀ ਅੱਤਵਾਦੀ ਸਾਜ਼ਿਸ਼ ਨੂੰ ਬੇਨਕਾਬ ਕੀਤਾ ਹੈ। ਪਹਿਲਗਾਮ ਵਾਂਗੂ ਦੱਸਿਆ ਜਾਂਦਾ ਹੈ ਕਿ ਪੰਜਾਬ ਨੂੰ ਵੀ ਦਹਿਲਾ ਦੇਣ ਦੀ ਸਾਜ਼ਿਸ਼ ਰਚੀ ਗਈ। ਪਹਿਲਗਾਮ ਵਾਂਗੂ ਪੰਜਾਬ ਦੇ ਵਿੱਚ ਵੱਡਾ ਅੱਤਵਾਦੀ ਹਮਲਾ ਹੋ ਸਕਦਾ ਸੀ। ਜੇ ਫਿਲਹਾਲ ਦੱਸਿਆ ਜਾਂਦਾ ਕਿ ਜਦੋਂ ਅੱਜ ਕਿਸਾਨਾਂ ਵੱਲੋਂ ਕਣਕ ਦੀ ਫਸਲ ਦੀ ਵਾਢੀ ਕੀਤੀ ਜਾ ਰਹੀ ਸੀ ਤੇ ਫਸਲ ਦੀ ਵਾਢੀ ਦੇ ਦੌਰਾਨ ਇੱਕ ਸ਼ੱਕੀ ਬੋਰਾ ਨਜ਼ਰ ਆਇਆ ਤੇ ਇਸ ਬੋਰੇ ਦੇ ਵਿੱਚ 4.5 ਕਿਲੋ RDX, 5 kilo ਹੈ 5 ਹੈਂਡ ਗ੍ਰਨੇਡ, ਮਾਫ ਕਰਨਾ, 4.5 ਕਿਲੋ RDX, 5 hand grenade, 5 ਪਿਸਟਲਾਂ, 8 ਮੈਗਜ਼ੀਨ, 220 ਜਿੰਦਾ ਕਾਰਤੂਸ, 2 ਬੈਟਰੀਆਂ ਤੇ ਇੱਕ ਰਿਮੋਟ ਕੰਟਰੋਲ ਡਿਵਾਈਸ ਵੀ ਬਰਾਮਦ ਹੋਇਆ। ਵੱਡੀ ਸਾਜ਼ਿਸ਼ ਪੰਜਾਬ ਨੂੰ ਦਹਿਲਾ ਦੇਣ ਦੇ ਇਸ ਲਈ ਇੱਥੇ ਕਰਦੀ ਹੋਈ ਜੋ ਕਹਿ ਸਕਦੇ ਹੋ ਪਾਕਿਸਤਾਨ ਦੇ ਜੋ ਏਜੰਸੀਜ਼ ਨੇ ਜਾਂ ਕਹਿ ਸਕਦੇ ਪਾਕਿਸਤਾਨ ਦੇ ਜੋ ਭਾਰਤ ਦੇ ਵਿਰੋਧੀ ਲੋਕ ਨੇ, ਉਹ ਅਜਿਹੀਆਂ ਕਾਰਵਾਈਆਂ ਇੱਥੇ ਕਰਦੇ ਨਜ਼ਰ ਆਏ ਨੇ ਤੇ BSF ਨੇ ਵੱਡੇ ਪੱਧਰ ਤੇ ਜੋ ਬਰਾਮਦਗੀ ਕੀਤੀ ਹੈ, ਉਸੇ ਥਾਂ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਰ ਫਿਲਹਾਲ ਬੇਹੱਦ ਅਹਿਮ ਜਾਣਕਾਰੀ ਹੈ, ਪੰਜਾਬ ਦੇ ਵਿੱਚ ਇਸ ਵੇਲੇ ਹਾਈ ਅਲਰਟ ਕਰ ਦਿੱਤਾ ਗਿਆ ਹੈ। BSF ਨੂੰ ਬਾਰਡਰਾਂ ਦੇ ਉੱਤੇ ਟੀਮਾਂ ਤੈਨਾਤ ਕਰ ਦਿੱਤੀਆਂ ਗਈਆਂ ਨੇ। ਇਹਨਾਂ ਟੀਮਾਂ ਨੂੰ 24 ਘੰਟੇ ACTIVE ਰਹਿਣ ਲਈ ਆਖ ਦਿੱਤਾ ਗਿਆ ਹੈ। ਬੇਹੱਦ ਅਹਿਮ ਜਾਣਕਾਰੀ ਦੇ ਨਾਲ ਸਭ ਤੋਂ ਵੱਡੀ ਖਬਰ ਤੁਹਾਡੀ ਸਕਰੀਨ ਦੇ ਉੱਤੇ ਸਾਂਝੀ ਕਰ ਰਹੇ ਹਾਂ। ਦੱਸਿਆ ਜਾਂਦਾ ਹੈ ਕਿ BSF ਦੀ ਟੀਮਾਂ ਵੱਲੋਂ ਜੋ ਇਸ ਵੇਲੇ ਸਭ ਤੋਂ ਕੁਇਕ ਰਿਐਕਸ਼ਨ ਟੀਮਾਂ ਨੂੰ ਤੈਨਾਤੀ ਕਰ ਦਿੱਤੀ ਗਈ ਹੈ। ਫਿਲਹਾਲ ਅਹਿਮ ਜਾਣਕਾਰੀ ਹੈ ਤੁਹਾਡੀ ਸਕਰੀਨ ਦੇ ਉੱਤੇ ਨਜ਼ਰ ਆ ਰਹੀ ਹੈ। ਇਹਨਾਂ ਤਸਵੀਰਾਂ ਦੇ ਨਾਲ ਸਭ ਤੋਂ ਵੱਡੀ ਖਬਰ ਤੁਹਾਡੀ ਸਕਰੀਨ ਤੇ ਸਾਂਝੀ ਜ਼ਰੂਰ ਕਰ ਰਹੇ ਹਾਂ। ਪਰ ਇਸ ਭਾਰਤ ਪਾਕਿਸਤਾਨ ਦੇ ਤਣਾਅ ਵਿਚਾਲੇ ਤੁਸੀਂ ਇਸ ਖਬਰ ਨੂੰ ਕਿਵੇਂ ਵੇਖਦੇ ਹੋ? ਆਪਣੀ ਪ੍ਰਤੀਕਿਰਿਆ ਦੇਣਾ, ਕਮੈਂਟ ਕਰਨਾ ਨਾ ਭੁੱਲਿਓ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਹਰ ਪ੍ਰਤੀਕਿਰਿਆ ਨੂੰ ਪੜ੍ਹ ਕੇ ਸੁਣਾਈਏ। ਉੱਥੇ ਦੂਜੇ ਪਾਸੇ ਵੀ ਦੱਸਿਆ ਜਾਂਦਾ ਹੈ ਕਿ ਪਾਕਿਸਤਾਨ ਵੱਲੋਂ ਆਪਣੀਆਂ ਜੋ ਸੂਤਰਾਂ ਦੇ ਮੁਤਾਬਕ ਜਾਣਕਾਰੀ ਮਿਲੀ ਹੈ ਕਿ ਆਪਣੀ ਫੌਜ ਨੂੰ ਬਾਰਡਰ ਦੇ ਇਲਾਕਿਆਂ 'ਚ ਤੈਨਾਤ ਕਰ ਦਿੱਤਾ ਗਿਆ ਹੈ। ਕਈ ਮਿਸਾਈਲ ਲਾਂਚਰਸ ਨੂੰ ਵੀ ਉੱਥੇ ਤੈਨਾਤ ਕੀਤਾ ਗਿਆ। ਫਿਲਹਾਲ ਕਿਸੇ ਵੀ ਤਰ੍ਹਾਂ ਦੀ ਗਤੀਵਿਧੀ ਹੈ ਜੋ ਪਾਕਿਸਤਾਨ ਲਗਾਤਾਰ ਵਧਾਉਂਦਾ ਜਾ ਰਿਹਾ ਹੈ। ਜਿਸ ਤਰੀਕੇ ਨਾਲ ਭਾਰਤ ਨੇ ਸਿੰਧੂ ਜਲ ਯੋਜਨਾ ਨੂੰ ਜਿਵੇਂ ਰੱਦ ਕੀਤਾ, ਉਸ ਤੋਂ ਬਾਅਦ ਲਗਾਤਾਰ ਪਾਕਿਸਤਾਨ ਬੌਖਲਾਹਟ ਦੇ ਵਿੱਚ ਨਜ਼ਰ ਆਇਆ ਤੇ ਬੌਖਲਾਏ ਹੋਏ ਪਾਕਿਸਤਾਨ ਨੇ ਸਾਰੀ ਸਾਰੀ ਫੌਜ ਇੱਥੇ ਤੈਨਾਤ ਕਰ ਦਿੱਤੀ ਹੈ। ਇਹ ਵੀ ਦੱਸਿਆ ਜਾਂਦਾ ਕਿ ਪਾਕਿਸਤਾਨ ਦੇ ਵੱਲੋਂ ਆਪਣੇ ਜੋ ਏਅਰਕ੍ਰਾਫਟ ਨੇ ਉਹ ਵੀ ਲਿਆ ਕੇ ਬਾਰਡਰ ਦੇ ਨੇੜਲੇ ਇਲਾਕਿਆਂ ਦੇ ਵਿੱਚ ਖੜੇ ਕਰ ਦਿੱਤੇ ਗਏ ਨੇ, ਮਿਸਾਈਲ ਲਾਂਚਰਸ ਲਿਆ ਕੇ ਖੜੇ ਕਰ ਦਿੱਤੇ ਨੇ, ਮਿਸਾਈਲ ਡਿਸਟਰੋਇਰਸ ਲਿਆ ਕੇ।